ਪਹਿਲੀ ਪ੍ਰੈਗਨੈਂਸੀ ਬੜੇ ਆਰਾਮ ਨਾਲ ਹੋ ਜਾਂਦੀ ਹੈ, ਕੋਈ ਪ੍ਰੋਬਲਮ, ਕੋਈ ਦਿੱਕਤ ਨਹੀਂ ਆਉਂਦੀ, ਡਿਲੀਵਰੀ ਵੀ ਨਾਰਮਲ ਹੁੰਦੀ ਹੈ। ਤੇ ਜਦੋਂ ਦੂਸਰੀ ਵਾਰ ਅਸੀਂ ਪ੍ਰੈਗਨੈਂਸੀ ਲਈ ਟਰਾਈ ਕਰਦੇ ਹਾਂ ਜਾਂ ਦੂਸਰੀ ਵਾਰ ਜਦੋਂ ਕੋਈ ਜੋੜਾ ਟਰਾਈ ਕਰਦਾ ਹੈ, ਤਾਂ ਬਹੁਤ ਸਾਰੀਆਂ ਦਿੱਕਤਾਂ, ਪਰੇਸ਼ਾਨੀਆਂ, ਬਹੁਤ ਸਾਰੀਆਂ ਮੁਸ਼ਕਿਲਾਂ ਜਿਹੜੀਆਂ ਸਾਹਮਣੇ ਆ ਜਾਂਦੀਆਂ ਨੇ। ਸਭ ਤੋਂ ਵੱਧ ਪੁੱਛਿਆ ਗਿਆ ਕਿ ਜੀ ਅਸੀਂ ਇੱਕ ਵਾਰ ਪ੍ਰੈਗਨੈਂਸੀ ਬੜੇ ਨਾਰਮਲ ਈਜ਼ੀਲੀ ਹੋ ਗਈ, ਡਿਲੀਵਰੀ ਵੀ ਨਾਰਮਲ ਹੋਈ, ਜੱਚਾ ਬੱਚਾ ਬਹੁਤ ਤੰਦਰੁਸਤ ਨੇ, ਪਰ ਜਦੋਂ ਹੁਣ ਅਸੀਂ ਸੈਕਿੰਡ ਟਾਈਮ ਟਰਾਈ ਕਰ ਰਹੇ ਹਾਂ ਤਾਂ ਉਹ ਕਨਸੀਵ ਹੀ ਨਹੀਂ ਹੋ ਰਿਹਾ। ਇਹ ਕੀ ਗੱਲ ਬਣੀ ਜੀ?
ਜਦੋਂ ਬੱਚਾ ਉਹ ਦੋ ਸਾਲ ਦਾ ਹੋ ਗਿਆ, ਉਹਨਾਂ ਨੂੰ ਨੈਕਸਟ ਬੇਬੀ ਲਈ ਪਲਾਨ ਕਰ ਲੈਣਾ ਚਾਹੀਦਾ। ਅੱਜ ਦੇ ਟਾਈਮ ਦੇ ਅਕੋਰਡਿੰਗ ਉਹ ਡੇਢ ਜਾਂ ਦੋ ਸਾਲ ਹੀ ਪਾਣ ਤੇ ਕਨਸੀਵ ਕਰ ਲੈਣ।
ਕੀ ਕਰਨਾ ਹੈ? ਬੜਾ ਥਾਇਰਾਇਡ ਹੋ ਚੱਲਿਆ, ਬੰਦਿਆਂ ਨੂੰ ਵੀ ਹੋ ਗਿਆ, ਸਾਡੀਆਂ ਭੈਣਾਂ ਨੂੰ ਵੀ ਹੋ ਗਿਆ।
ਥਾਇਰਾਇਡ ਦੇ ਕਾਰਨ ਉਹਨਾਂ ਨੂੰ ਪੀਰੀਅਡਸ ਉਹਨਾਂ ਦੇ ਘੱਟ ਹੋ ਜਾਂਦੇ ਹੈਗੇ, ਉਹਨਾਂ ਨੂੰ ਪੀਸੀਓਡੀ ਦੀ ਪ੍ਰੋਬਲਮਸ ਹੋ ਜਾਂਦੀ ਹੈ, ਕਿਉਂਕਿ ਨੋ ਡਾਊਟ ਸਰ, ਥਾਇਰਾਇਡ ਦੀ ਜਾਂ ਐਂਟੀ ਡਿਪਰੈਸੈਂਟ ਮੈਡੀਸਨ ਦੀ, ਐਂਗਜ਼ਾਇਟੀ ਦੀ, ਸਟ੍ਰੈਸ ਦੀ ਕਿਸੇ ਵੀ ਮੈਡੀਸਨ ਨੂੰ ਅਸੀਂ ਐਲੋਪੈਥੀ ਡਿਪਾਰਟਮੈਂਟ ਤੋਂ ਲੈਂਦੇ ਆ ਤਾਂ ਉਹਦੇ ਸਾਈਡ ਇਫੈਕਟ ਸਭ ਤੋਂ ਪਹਿਲੇ ਰਿਪਰੋਡਕਟਿਵ ਸਿਸਟਮ ਨੂੰ ਹੀ ਪੈਂਦੇ। ਥਾਇਰਾਇਡ ਦੀ ਪ੍ਰੋਬਲਮ ਹੈਗੀ ਹੈ ਤਾਂ ਉਹਨਾਂ ਨੇ ਇਹ ਟੈਬਲੇਟ ਲੈ ਲੈਣੀ ਆ ਤੇ ਇਹ ਥਾਇਰਾਇਡ ਦੀ medicine sir at least three to four month ਲਏਗੀ, ਉਹਨਾਂ ਦਾ ਥਾਇਰਾਇਡ ਸਾਰਾ ਕਵਰ ਹੋ ਜਾਏਗਾ। ਜੇ ਮੇਲ ਦਾ ਵੀ ਸਰ ਤੇ ਫੀਮੇਲ ਦਾ ਵੀ।
ਬੰਦਿਆਂ ਦਾ ਵੀ ਤੇ ਜਨਾਨੀਆਂ ਦਾ ਵੀ। ਫਟਕੜੀ ਵਰਗਾ ਕੋਈ ਚੀਜ਼ ਰੱਖੀ ਹੈ, ਸੌਂਫ ਹੈਗੀ ਹੈ, ਮਖਾਣੇ, ਬਦਾਮ ਤੇ ਬੀਜ ਹੈਗੇ ਨੇ, ਤੇ ਇਹ ਚਿੱਟਾ ਚਿੱਟਾ ਪਾਊਡਰ ਮੈਡਮ ਕਿਸ ਚੀਜ਼ ਦਾ ਜੀ?
ਇਹ ਸਰ ਟੰਕਨ ਭਸਮ।
ਇਹ ਕੀ ਕਰਦੀ ਹੈ?
ਟੰਕਨ ਭਸਮ ਦੇ ਸਰ ਬਹੁਤ ਜ਼ਿਆਦਾ ਫਾਇਦੇ, ਜਿਹੜਾ ਕਿ ਹਰ ਇੱਕ ਘਰ ਦੇ ਵਿੱਚ ਅੱਜ ਦੇ ਟਾਈਮ ਤੇ ਹੋਣਾ ਚਾਹੀਦਾ ਹੈ। ਇਹਦੇ ਵਿੱਚ sir boric acid plus sodium mix ਹੁੰਦਾ ਹੈ, ਜਿਹਦੇ ਬਹੁਤ ਜ਼ਿਆਦਾ ਫਾਇਦੇ ਹੈ।
ਤੁਹਾਡੇ ਤਜਰਬੇ ਦੇ ਵਿੱਚੋਂ ਕੀ ਨਿਕਲ ਕੇ ਸਾਹਮਣੇ ਆਇਆ ਹੈ, ਜਿਹੜੀ ਪ੍ਰੋਬਲਮ ਸੈਕਿੰਡ ਕਨਸੀਵਿੰਗ ਦੀ ਹੈ ਔਰਤਾਂ ਕਰਕੇ ਜ਼ਿਆਦਾ ਹੁੰਦੀ ਹੈ ਜਾਂ ਬੰਦਿਆਂ ਕਰਕੇ?
ਜੇ ਚੰਦਾ ਟੈਬਲੇਟ ਲੈਣ ਸਰ, ਉਹਨਾਂ ਦਾ ਜਿਹੜਾ ਰੀਪਰੋਡਕਟਿਵ ਸਿਸਟਮ ਹੈ ਉਹ ਸਟਰੈਂਥਨ ਹੋ ਜਾਏਗਾ, ਸਟਿਮੂਲੇਟ ਹੋ ਜਾਏਗਾ। ਓਵਰੀ ਜਿਹੜੀਆਂ, ਅਗਰ ਉਹ ਯੂਟਰਸ ਬਲਕੀ ਹੋ ਗਿਆ ਹੈ, ਓਵਰੀਜ਼ ਨੂੰ ਪ੍ਰੋਬਲਮ ਹੋ ਗਈ, ਤਾਂ ਵੀ ਚੰਦਾ ਮੈਡੀਸਨ ਨੇ ਕਵਰ ਕਰ ਦੇਣਾ। ਸਰ ਇਹ ਸ਼ਤਾਵਰ ਤੋਂ ਹੀ ਤਿਆਰ ਕੀਤਾ ਗਿਆ ਸੌਮਿਆ ਘਿਓ ਹੈ ਸਰ। ਹੁਣ ਤੁਸੀਂ ਗੱਲ ਕੀਤੀ ਸੀਗੀ ਕਿ ਡਾਇਬਟੀਜ਼, ਬੀਪੀ ਜਾਂ ਉਹਨਾਂ ਨੂੰ ਸਟ੍ਰੈਸ ਰਹਿੰਦੀ ਹੈ, ਇਹ ਰਾਤ ਨੂੰ ਪੀ ਕੇ ਸੋ ਜਾਣ ਸਰ, ਉਹਨਾਂ ਨੂੰ ਸਾਊਂਡ ਸਲੀਪ ਆਣੀ ਹੈਗੀ ਹੈ। ਤੇ ਜੇ ਅਸੀਂ ਹੁਣ ਗੱਲ ਕਰੀਏ ਤੇ ਇਹਦੇ ਵਿੱਚ ਇਹਨੂੰ ਆਪਾਂ ਓਵਰਆਲ ਨਾਮ ਦੇ ਸਕਦੇ ਹਾਂ ਕੁਈਨ ਆਫ health. ਮੈਂ ਉਸ ਨੂੰ ਦੋ ਕੈਪਸੂਲ ਚ ਕੱਢ ਕੇ ਦੇਤੇ, ਕਿਉਂਕਿ ਇਹਦੀ ਕਾਸਟ ਬਹੁਤ ਪੈਂਦੀ ਹੈ ਸਰ, ਅਸੀਂ ਫ੍ਰੀ ਆਫ ਕਾਸਟ ਪ੍ਰਸ਼ਾਦ ਤਰ੍ਹਾਂ ਤੇ ਵੰਡੇ ਨਹੀਂ ਸਕਦੇਗੇ ਸਰ, ਠੀਕ ਹੈ ਜੀ। ਤੇ ਇਹ ਦੋ ਕੈਪਸੂਲ ਕੱਢ ਕੇ ਦਿੱਤੇ ਸਰ, ਉਹ ਲੇਡੀ ਮੈਨੂੰ ਕਹਿੰਦੀ ਥੋੜੇ ਦਿਨਾਂ ਬਾਅਦ ਮੈਨੂੰ ਦੋ ਸਾਲ ਹੋ ਗਏ ਸੀ ਪੀਰੀਅਡ ਨਹੀਂ ਆਏ ਸੀਗੇ ਤੇ ਮੈਨੂੰ ਦੋ ਕੈਪਸੂਲ ਲੈਣ ਦੇ ਨਾਲ ਹੀ ਪੀਰੀਅਡਸ ਆ ਗਏ।
ਪਹਿਲੀ ਪ੍ਰੈਗਨੈਂਸੀ ਵਿਆਹ ਦੇ ਇੱਕ ਸਾਲ ਦੇ ਵਿੱਚ ਵਿੱਚ ਹੋ ਗਈ, ਤੇ ਜਦੋਂ ਦੂਸਰਾ ਬੱਚਾ ਮੁੰਡਾ ਜਾਂ ਕੁੜੀ ਲੈਣ ਦਾ ਇਰਾਦਾ ਬਣਿਆ ਪਰਮਾਤਮਾ ਤੋਂ, ਉਸ ਈਸ਼ਵਰ ਤੋਂ, ਜੇ ਮੁੰਡਾ ਹੈ ਤਾਂ ਬਹੁਤ ਸਾਰੇ ਪਰਿਵਾਰ ਨੇ ਜਿਹੜੇ ਉਹ ਬੱਚੀ ਯਾਨੀ ਕਿ ਬੇਬੀ ਗਰਲ ਵਾਸਤੇ ਟਰਾਈ ਕਰਦੇ ਨੇ, ਅਗਰ ਬੱਚੀ ਹੈ, ਯਾਨੀ ਕਿ ਬੇਬੀ ਗਰਲ ਹੈ, ਤਾਂ ਉਹ ਬੇਬੀ ਬੁਆਏ ਲਈ ਟਰਾਈ ਕਰਦੇ ਨੇ ਤਾਂ ਕਿ ਪਰਿਵਾਰ ਹੈਗਾ ਜਿਹੜਾ ਹਮ ਦੋ ਹਮਾਰੇ ਦੋ ਵਾਲਾ ਨਾਰਾ ਹੈ ਜਿਹੜਾ ਉਹ ਲਾਗੂ ਕੀਤਾ ਜਾ ਸਕੇ ਪਰਿਵਾਰ ਨਿਯੋਜਨ ਦੇ ਵਿੱਚ। ਪਰ ਹੁੰਦਾ ਕੀ ਹੈ, ਪਹਿਲੀ ਪ੍ਰੈਗਨੈਂਸੀ ਬੜੇ ਆਰਾਮ ਨਾਲ ਹੋ ਜਾਂਦੀ ਹੈ, ਕੋਈ ਪ੍ਰੋਬਲਮ ਕੋਈ ਦਿੱਕਤ ਨਹੀਂ ਆਉਂਦੀ, ਡਿਲੀਵਰੀ ਵੀ ਨਾਰਮਲ ਹੁੰਦੀ ਹੈ। ਤੇ ਜਦੋਂ ਦੂਸਰੀ ਵਾਰ ਅਸੀਂ ਪ੍ਰੈਗਨੈਂਸੀ ਲਈ ਟਰਾਈ ਕਰਦੇ ਹਾਂ ਜਾਂ ਦੂਸਰੀ ਵਾਰ ਜਦੋਂ ਕੋਈ ਜੋੜਾ ਟਰਾਈ ਕਰਦਾ ਹੈ ਤਾਂ ਬਹੁਤ ਸਾਰੀਆਂ ਦਿੱਕਤਾਂ, ਪਰੇਸ਼ਾਨੀਆਂ, ਬਹੁਤ ਸਾਰੀਆਂ ਮੁਸ਼ਕਿਲਾਂ ਜਿਹੜੀਆਂ ਸਾਹਮਣੇ ਆ ਜਾਂਦੀਆਂ ਨੇ। ਇਹ ਸਵਾਲ ਅੱਜ ਸਾਡੇ ਕੋਲ ਬੜਾ ਖਾਸ ਆਇਆ, ਇਸ ਲਈ ਅਸੀਂ ਖਾਸ ਬੰਦਿਆਂ ਕੋਲ ਪਹੁੰਚੇ ਹਾਂ। ਮੈਡਮ ਹਰਮੀਤ ਜੀ ਨੇ, ਸੀਨੀਅਰ ਨਰਸਿੰਗ ਆਫੀਸਰ ਨੇ, ਜਿਹੜਾ ਅੱਜ ਤੁਹਾਨੂੰ ਦੱਸਣ ਵਾਲੇ ਨੇ ਉਹ ਨੁਸਖਾ, ਉਹ ਫਾਰਮੂਲਾ ਜਿਸ ਨਾਲ second time pregnancy, second time conceiving ਦੇ ਵਿੱਚ ਤੁਹਾਨੂੰ ਬਹੁਤ ਜ਼ਿਆਦਾ ਹੈਲਪਫੁਲ ਰਹਿਣ ਵਾਲਾ। ਮੈਮ, ਬਹੁਤ ਬਹੁਤ ਸਵਾਗਤ ਹੈ haqeeqat TV punjabi ਤੇ ਇੱਕ ਵਾਰ ਫਿਰ ਜੀ।
ਧੰਨਵਾਦ ਸਰ ਤੁਹਾਡਾ ਵੀ, ਜੋ ਆਪਣਾ ਬਹੁਤ ਹੀ ਪ੍ਰੀਸ਼ੀਅਸ ਟਾਈਮ ਕੱਢ ਕੇ ਆਉਂਦੇ ਹੋ ਤੇ ਤੁਹਾਡੇ ਚੈਨਲ ਦੇ ਕਾਰਨ ਸਰ ਸਾਨੂੰ ਬਹੁਤ ਜ਼ਿਆਦਾ ਪਿਆਰ ਦਰਸ਼ਕਾਂ ਤੋਂ ਮਿਲ ਰਿਹਾ। ਔਰ ਸਭ ਤੋਂ ਵੱਡੀ ਖੁਸ਼ੀ ਮੈਨੂੰ ਇਹ ਹੈ ਕਿ ਸਾਡੇ ਦੱਸੇ ਹੋਏ ਫਾਰਮੂਲਾਜ਼ ਨੂੰ ਬਹੁਤ ਪੇਸ਼ੈਂਟ ਆਪਟ ਕਰਕੇ, ਫੋਲੋ ਕਰਕੇ ਆਪਣਾ ਬਹੁਤ ਫਾਇਦਾ ਚੱਕ ਰਹੇ ਆ।
ਅੱਛਾ ਮੈਮ, ਕਿਉਂਕਿ ਅਸੀਂ ਵੀ ਤੁਹਾਡੇ ਕੋਲ ਜਿਹੜੇ ਸਵਾਲ ਤੁਸੀਂ ਵੀਡੀਓ ਪਾਉਂਦੇ ਹੋ, ਹਰ ਵਾਰ ਨਵੇਂ ਸਵਾਲ ਸਾਡੇ ਕੋਲ ਹੁੰਦੇ ਨੇ। ਇਸ ਵਾਰ ਜਿਹੜਾ ਸਭ ਤੋਂ ਵੱਧ ਪੁੱਛਿਆ ਗਿਆ ਸਵਾਲ ਮੈਂ ਉਹ ਲੈ ਕੇ ਤੁਹਾਡੇ ਕੋਲ ਆਇਆ। ਸਭ ਤੋਂ ਵੱਧ ਪੁੱਛਿਆ ਗਿਆ ਕਿ ਜੀ ਅਸੀਂ ਇੱਕ ਵਾਰ ਪ੍ਰੈਗਨੈਂਸੀ ਬੜੇ ਨਾਰਮਲ ਈਜ਼ੀਲੀ ਹੋ ਗਈ, ਡਿਲੀਵਰੀ ਵੀ ਨਾਰਮਲ ਹੋਈ, ਜੱਚਾ ਬੱਚਾ ਬਹੁਤ ਤੰਦਰੁਸਤ ਨੇ, ਪਰ ਜਦੋਂ ਹੁਣ ਅਸੀਂ ਸੈਕਿੰਡ ਟਾਈਮ ਟਰਾਈ ਕਰ ਰਹੇ ਹਾਂ ਤਾਂ ਉਹ ਕਨਸੀਵ ਹੀ ਨਹੀਂ ਹੋ ਰਿਹਾ। ਇਹ ਕੀ ਗੱਲ ਬਣੀ ਜੀ?
ਸਰ, ਜਿਹੜਾ ਤੁਸੀਂ ਸਵਾਲ ਕਰ ਰਹੇ ਹੋ, ਬਾਡੀ ਤੇ ਉਹੀ ਆ। ਜੇ ਉਸ ਬਾਡੀ ਦੇ ਨਾਲ ਪਹਿਲੀ ਡਿਲੀਵਰੀ ਈਜ਼ੀ ਹੋ ਗਈ, ਨੈਚੁਰਲ ਕਨਸੀਵ ਵੀ ਹੋ ਗਿਆ, ਤੇ ਉਹਦੇ ਬਹੁਤ ਸਾਰੇ ਕਾਜ਼ਿਜ਼ ਹੈ ਕਿ ਅੱਜਕੱਲ ਕਪਲ ਇੱਕ ਤਾਂ ਟਾਈਮ ਬਹੁਤ ਜ਼ਿਆਦਾ ਪਾ ਦਿੰਦੇ ਹੈ।
ਜੀ ਜੀ
ਸਭ ਤੋਂ ਪਹਿਲਾਂ ਤਾਂ ਇਹ ਸੋਚਦੇ ਹੈ ਕਿ ਚਲੋ ਅਸੀਂ ਸੱਤ ਅੱਠ ਸਾਲ ਦਾ ਬੱਚਾ ਹੋ ਜਾਏ, ਉਸ ਤੋਂ ਬਾਅਦ ਟਰਾਈ ਕਰਾਂਗੇ। Sir, no doubt it is bitter truth, age matter ਕਰਦੀ ਆ, ਕਿਉਂਕਿ ਫਸਟ ਟਾਈਮ ਤੇ ਜਦੋਂ ਉਹਨਾਂ ਨੇ ਕਨਸੀਵ ਕਰਨਾ ਹੁੰਦਾ, ਉਹਨਾਂ ਦੀ ਬਾਡੀ ਨੈਚੁਰਲ ਹੁੰਦੀ ਹੈਗੀ ਹੈ ਔਰ ਮੀਨਸ ਇੰਨੀ ਖਿੱਚ ਨਹੀਂ ਪਈ ਹੁੰਦੀ, ਨਾ ਹੀ ਯੂਟਰਸ ਨੂੰ, ਨਾ ਹੀ ਸਰਵਿਕਸ ਨੂੰ, ਔਰ ਦੂਸਰਾ ਉਹਨਾਂ ਦੇ ਐਬਡੋਮਨ ਤੇ, ਬੈਲੀ ਤੇ ਇੰਨਾ ਫੈਟ ਨਹੀਂ ਹੁੰਦਾ ਔਰ ਉਹਨਾਂ ਨੂੰ ਟੈਨਸ਼ਨ ਨਹੀਂ ਹੁੰਦੀ ਉਸ ਟਾਈਮ ਤੇ, ਉਹਨਾਂ ਨੂੰ ਕੋਈ ਜ਼ਿੰਮੇਵਾਰੀ ਵੀ ਨਹੀਂ ਹੁੰਦੀ।
ਠੀਕ ਹੈ,
ਉਹਨਾਂ ਦਾ ਜਿਹੜਾ ਮਾਈਂਡ ਹੈ ਉਹ ਬਹੁਤ ਖੁਸ਼ ਰਹਿੰਦਾ ਹੈ ਤੇ ਉਹ ਜਦੋਂ ਰਿਲੇਸ਼ਨ ਬਣਾਉਂਦੇ, ਉਹ ਇਹ ਸੋਚ ਕੇ ਨਹੀਂ ਬਣਾਉਂਦੇ ਕਿ ਅਸੀਂ ਬੇਬੀ ਲੈਣਾ, ਮਤਲਬ ਉਹ ਸਾਈਕੋਲੋਜੀਕਲੀ ਨਹੀਂ ਸੋਚਦੇ ਕਿ ਹਾਂ, ਉਹ ਇਮੋਸ਼ਨਲੀ ਤੇ ਫਿਜ਼ੀਕਲੀ ਕਪਲ ਇੱਕ ਦੂਸਰੇ ਨਾਲ ਅਟੈਚ ਹੁੰਦੇ ਹੈਗੇ ਆ, ਜਿਸ ਦੇ ਕਾਰਨ ਉਹਨਾਂ ਦਾ ਹੈਪੀ ਮੂਡ ਰਹਿੰਦਾ ਹੈ ਔਰ ਉਹਨਾਂ ਦਾ ਸੈਰੋਟੋਨਿਨ ਔਰ ਡੋਪਾਮਾਈਨ ਐਂਜ਼ਾਈਮ ਜਿਹੜਾ ਹੈ ਉਹ ਆਲਵੇਜ਼ ਸਟਿਮੂਲੇਟ ਰਹਿੰਦਾ ਹੈ ਤੇ ਉਹਨਾਂ ਨੂੰ ਪਤਾ ਵੀ ਨਹੀਂ ਲੱਗਦਾ ਕਿ ਕਦੋਂ ਉਹਨਾਂ ਦੀ ਪ੍ਰੈਗਨੈਂਸੀ ਠਹਿਰ ਜਾਂਦੀ ਹੈਗੀ ਹੈ।
ਠੀਕ ਹੈ, ਠੀਕ ਹੈ, ਬਿਲਕੁਲ ਠੀਕ ਹੈ,
ਨੋ ਡਾਊਟ ਸਰ, ਜਦੋਂ ਸੈਕਿੰਡ ਬੇਬੀ ਲੈਂਦੇ ਆ, ਇੱਕ ਤਾਂ ਉਹ ਟਾਈਮ ਜ਼ਿਆਦਾ ਪਾ ਲੈਂਦੇ ਹੈਗੇ ਆ, ਜੇ ਵੱਧ ਤੋਂ ਵੱਧ ਦੋ ਸਾਲ, ਜਦੋਂ ਬੱਚਾ ਉਹ ਦੋ ਸਾਲ ਦਾ ਹੋ ਗਿਆ, ਉਹਨਾਂ ਨੂੰ ਨੈਕਸਟ ਬੇਬੀ ਲਈ ਪਲਾਨ ਕਰ ਲੈਣਾ ਚਾਹੀਦਾ ਹੈ।
ਹੂੰ ਤਿੰਨ ਸਾਲ ਹੋ ਜਾਂਦੇ ਨੇ,
ਤਿੰਨ ਸਾਲ ਵੀ ਸਰ ਐ ਲਾ ਲਓ ਕਨਸੈਪਸ਼ਨ, ਹਾਂ ਬਿਲਕੁਲ ਬਿਲਕੁਲ, ਮਤਲਬ ਤਿੰਨ ਵੀ ਨਾ ਪਾਣ, ਕਨਸੀਵ ਕਰਨ ਲਈ ਡੇਢ ਜਾਂ ਦੋ ਸਾਲ ਦੇ ਅੱਜ ਦੇ ਟਾਈਮ ਦੇ ਅਕੋਰਡਿੰਗ ਉਹ ਡੇਢ ਜਾਂ ਦੋ ਸਾਲ ਹੀ ਪਾਣ ਤੇ ਕਨਸੀਵ ਕਰ ਲੈਣ।
ਗੈਪ ਪੈ ਜਾਂਦਾ ਪਹਿਲੇ ਤੇ ਦੂਸਰੇ ਬੱਚੇ 'ਚ। ਪਰ ਮੈਮ, ਬਹੁਤ ਮਾਮਲੇ ਦੇ ਵਿੱਚ ਇਹ ਵੀ ਦੇਖਣ ਨੂੰ ਸਾਹਮਣੇ ਆਇਆ ਕਿ ਉਮਰ ਹਜੇ ਪੱਚੀ ਸਾਲ ਹੈ ਜਾਂ ਸਤਾਈ ਸਾਲ ਹੈ ਜਾਂ ਤੇਈ ਸਾਲ ਹੈ। ਅਰਲੀ ਏਜ ਦੇ ਵਿੱਚ, ਮਤਲਬ ਵੀਹ ਬਾਈ ਸਾਲਾਂ ਦੇ ਵਿੱਚ ਬੱਚੀ ਦਾ ਵਿਆਹ ਹੋ ਗਿਆ, ਤੇਈਵੇਂ ਸਾਲ ਬੱਚਾ ਪਰਮਾਤਮਾ ਨੇ ਦੇਤਾ, ਤੇ ਪੱਚੀ ਸਾਲ 'ਚ ਜਦੋਂ ਟਰਾਈ ਕੀਤਾ ਤੇ ਫਿਰ ਕੁਝ ਵੀ ਨਹੀਂ ਹੋ ਰਿਹਾ।
ਸਰ, ਇਹ ਤਾਂ ਅਸੀਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਲਾਈਫ ਸਟਾਈਲ ਔਰ ਡਾਈਟ ਸਟਾਈਲ ਬਹੁਤ ਮੈਟਰ ਕਰਦਾ ਹੈ।
ਜੀ
ਤੇ ਜਿਹੜੀ ਤੁਸੀਂ ਗੱਲ ਸਰ ਨੋ ਡਾਊਟ ਕੀਤੀ ਪੱਚੀ ਸਾਲ ਦੀ, ਪੁਰਾਣੇ ਟਾਈਮ ਤੇ ਤਾਂ ਬੱਚਿਆਂ ਦੀ ਮੈਨੂੰ ਲੱਗਦਾ ਹੈ ਕਿ ਅਠਾਰਾਂ ਤੋਂ ਵੀਹ ਸਾਲ ਦੇ ਵਿੱਚ ਹੀ ਮੈਰਿਜ ਹੋ ਜਾਂਦੀ ਸੀਗੀ।
ਜੀ ਜੀ ਜੀ
ਅੱਜ ਦੇ ਟਾਈਮ ਤੇ ਕੈਰੀਅਰ ਆਪਸ਼ਨ ਨੂੰ ਲੈ ਕੇ, ਟੈਕਨੋਲੋਜੀ ਨੂੰ ਲੈ ਕੇ ਉਹ ਸਾਨੂੰ ਪੱਚੀ ਪੈਂਤੀ ਪੈ ਜਾਂਦੇ ਹੈਗੇ ਆ। ਇੱਥੋਂ ਤੱਕ ਦੇਖਿਆ ਗਿਆ ਹੈ ਕਿ ਉਹਨਾਂ ਨੂੰ ਉਹਨਾਂ ਦੀ ਮੈਰਿਜ ਤੋਂ ਪਹਿਲਾਂ ਹੀ ਉਹਨਾਂ ਨੂੰ ਕੁਝ ਪ੍ਰੋਬਲਮਸ, ਲਾਈਕ ਮੇਰੇ ਕੋਲ ਜਿਹੜੇ ਪੇਸ਼ੈਂਟ ਆਏ ਹੈ ਤੇ ਕਹਿੰਦੇ ਮੈਡਮ ਸਾਡੀ ਮੈਰਿਜ ਹੋਈ, ਸਾਨੂੰ ਪਹਿਲੇ ਹੀ ਥਾਇਰਾਇਡ ਦੀ ਪ੍ਰੋਬਲਮ ਸੀਗੀ ਤੇ ਉਹਨਾਂ ਨੂੰ ਪੀਸੀਓਡੀ ਦੀ ਪ੍ਰੋਬਲਮ ਸੀਗੀ।
ਜੀ ਹੂੰ
ਅੱਛਾ, ਜਦੋਂ ਥਾਇਰਾਇਡ ਦੀ ਪ੍ਰੋਬਲਮ ਹੈਗੀ ਆ ਜਾਂ ਪੀਸੀਓਡੀ ਦੀ ਹੈਗੀ ਜਾਂ ਐਂਡੋਮੈਟਰੀਓਮਾ ਹੋ ਚੁੱਕਿਆ ਉਹਨਾਂ ਨੂੰ,
ਇਹ ਥਾਇਰਾਇਡ ਬੜਾ ਹੋ ਗਿਆ ਜੀ, ਕੀ ਕਰਨਾ, ਬੜਾ ਥਾਇਰਾਇਡ ਹੋ ਚੱਲਿਆ, ਬੰਦਿਆਂ ਨੂੰ ਵੀ ਹੋ ਗਿਆ, ਸਾਡੀਆਂ ਭੈਣਾਂ ਨੂੰ ਵੀ ਹੋ ਗਿਆ।
ਉਹਨਾਂ ਦਾ ਲਾਈਫ ਸਟਾਈਲ ਸਰ, ਉਹਨਾਂ ਨੇ ਚੰਗਾ ਖਾਣਾ ਪੀਣਾ ਨਹੀਂ, ਐਕਸਰਸਾਈਜ਼ ਕਰਨੀ ਨਹੀਂ, ਤੇ ਥਾਇਰਾਇਡ ਅੱਜ ਦੇ ਟਾਈਮ ਤੇ ਮੇਲ ਲਾਓ ਚਾਹੇ ਫੀਮੇਲ ਲਾਓ, ਬਹੁਤ ਹੀ ਜ਼ਿਆਦਾ ਕ੍ਰਿਟੀਕਲ ਹੋ ਗਿਆ ਥਾਇਰਾਇਡ ਹਰ ਇੱਕ ਨੂੰ ਹੋਣਾ। ਤੇ ਇੱਕ ਤਾਂ ਸਰ ਥਾਇਰਾਇਡ ਹੋ ਗਿਆ, ਉਸ ਤੋਂ ਬਾਅਦ ਪੇਸ਼ੈਂਟ ਕੀ ਕਰਦਾ ਆ, ਬਹੁਤ ਹੀ ਜਲਦੀ ਥਾਇਰਾਇਡ ਦੀਆਂ ਟੈਬਲੇਟਸ ਲੈਣੀਆਂ ਸ਼ੁਰੂ ਕਰ ਦਿੰਦਾ।
ਓਕੇ, ਉਹ ਤਾਂ ਜੀ ਜਦੋਂ ਡਾਕਟਰ ਕਹਿੰਦਾ ਉਦੋਂ ਤਾਂ ਲੈਣੀ ਹੀ ਨਹੀਂ ਨਾ ਜੀ।
ਅਸੀਂ ਜੇ ਐਲੋਪੈਥੀ
ਡਾਕਟਰ ਕਹਿੰਦਾ ਜੀ ਤੁਸੀਂ ਥਾਇਰਾਇਡ ਸ਼ੁਰੂ ਕਰ ਦਿਓ, ਨਹੀਂ ਤੇ ਫਿਰ ਕੰਮ ਖਰਾਬ ਹੈ।
ਸਰ ਇਹ ਵੀ ਤੇ ਨਾਲ ਜਿਹੜੀਆਂ ਟੈਬਲੇਟ ਲੈ ਰਹੇ ਆ ਨਾ ਪੇਸ਼ੈਂਟ, ਉਹਨਾਂ ਨੂੰ ਇਹ ਵੀ ਪਤਾ ਆ ਕਿ ਥਾਇਰਾਇਡ ਦੀ ਟੈਬਲੇਟ ਲੈਣ ਦੇ ਨਾਲ ਮੰਨ ਲਓ ਪੱਚੀ ਐਮ ਜੀ ਲਈ ਫਿਰ ਪੰਜਾਹ ਐਮ ਜੀ, ਉਹ ਬੀਪੀ ਵਾਲੇ ਪ੍ਰੋਬਲਮ ਤਰ੍ਹਾਂ, ਡਾਇਬੀਟੀਜ਼ ਤਰ੍ਹਾਂ ਇਹ ਵੱਧਦੀ ਜਾਣੀ ਹੈ। ਤੇ ਜੇ ਇਹਦੀ ਹੈਬਿਟ ਵੱਧਦੀ ਗਈ ਸਰ, ਸਭ ਤੋਂ ਪਹਿਲਾਂ ਫੀਮੇਲ ਦੇ ਪੀਰੀਅਡਸ ਹੀ ਘਟਦੇ ਹੈਗੇ ਆ ਥਾਇਰਾਇਡ ਦੇ ਕਾਰਨ।
ਥਾਇਰਾਇਡ ਦੀ ਗੋਲੀ ਨਾਲ।
ਉਹਨਾਂ ਨੂੰ ਪੀਰੀਅਡਸ ਉਹਨਾਂ ਦੇ ਘੱਟ ਹੋ ਜਾਂਦੇ ਹੈਗੇ, ਉਹਨਾਂ ਨੂੰ ਪੀਸੀਓਡੀ ਦੀ ਪ੍ਰੋਬਲਮਸ ਹੋ ਜਾਂਦੀ, ਕਿਉਂਕਿ ਨੋ ਡਾਊਟ ਸਰ ਥਾਇਰਾਇਡ ਦੀ ਜਾਂ ਐਂਟੀ ਡਿਪਰੈਸੈਂਟ ਮੈਡੀਸਨ ਦੀ, ਐਂਗਜ਼ਾਇਟੀ ਦੀ, ਸਟ੍ਰੈਸ ਦੀ, ਕਿਸੇ ਵੀ ਮੈਡੀਸਨ ਨੂੰ ਅਸੀਂ ਐਲੋਪੈਥੀ ਡਿਪਾਰਟਮੈਂਟ ਤੋਂ ਲੈਂਦੇ ਹਾਂ ਤਾਂ ਉਹਦੇ ਸਾਈਡ ਇਫੈਕਟ ਸਭ ਤੋਂ ਪਹਿਲੇ ਰਿਪਰੋਡਕਟਿਵ ਸਿਸਟਮ ਨੂੰ ਹੀ ਪੈਂਦੇ ਆ।
ਓਕੇ, ਅੱਛਾ, ਤੇ ਫਿਰ ਮੈਮ ਜਿਹੜੇ ਤੁਸੀਂ ਨੁਸਖੇ ਰੱਖੇ ਨੇ, ਤੁਸੀਂ ਦੇਖੋ ਤਸਵੀਰਾਂ ਇਸ ਵੇਲੇ ਅਸੀਂ ਤੁਹਾਨੂੰ ਦਿਖਾ ਦਿੰਦੇ ਹਾਂ। ਇਹ ਮੈਮ ਨੇ ਮੈਨੂੰ ਲੱਗਦਾ ਕਿ ਫਟਕੜੀ ਵਰਗਾ ਕੋਈ ਚੀਜ਼ ਰੱਖੀ ਹੈ, ਸੌਂਫ ਹੈਗੀ ਹੈ, ਇਹ ਕੋਈ ਨੁਸਖਾ ਟੋਟਕਾ ਹੈਗਾ, ਮਖਾਣੇ, ਬਦਾਮ ਤੇ ਬੀਜ ਹੈਗੇ ਨੇ, ਤੇ ਇਹ ਚਿੱਟਾ ਚਿੱਟਾ ਪਾਊਡਰ ਮੈਡਮ ਕਿਸ ਚੀਜ਼ ਦਾ ਜੀ?
ਸਰ, ਤੁਸੀਂ ਸੁਹਾਗਾ ਸੁਣਿਆ?
ਸੁਹਾਗਾ, ਹਾਂਜੀ ਸੁਣਿਆ।
ਹਾਂ ਸਰ, ਸੁਹਾਗੇ ਨੂੰ ਆਪਾਂ ਨੇ ਤਵੇ ਤੇ ਖਿੱਲ ਕਰਕੇ ਤੇ ਉਹਦੇ ਪਾਊਡਰ ਬਣਾ ਲੈਣਾ।
ਹਾਂਜੀ,
ਹੁਣ ਤਾਂ ਤੁਸੀਂ ਸੋਚ ਰਹੇ ਹੋ ਤੇ ਮੈਨੂੰ ਪੁੱਛ ਰਹੇ ਹੋ ਵੀ ਕੀ ਹੈ। ਸਰ, ਪੁਰਾਣੇ ਟਾਈਮ 'ਤੇ ਤਾਂ ਇਹੀ ਪਤਾ ਹੁੰਦਾ ਸੀ ਵੀ ਰਸੋਈ 'ਚ ਸਾਡੇ ਆਹੀ ਚੀਜ਼ਾਂ ਤੇ ਆਹੀ ਸਾਡੀ ਦਵਾਈਆਂ, ਪੁੱਛਣ ਦੀ ਲੋੜ ਨਹੀਂ ਸੀ ਪੈਂਦੀ, ਪਤਾ ਸੀ ਵੀ ਸੁਹਾਗਾ ਪਿਆ, ਉਹਨੂੰ ਖਿੱਲ ਕਰੋ। ਤਾਂ ਐਸੇ ਟੰਕਨ ਭਸਮ।
ਇਹ ਕੀ ਕਰਦੀ ਹੈ?
ਟੰਕਨ ਭਸਮ ਦੇ ਸਰ ਬਹੁਤ ਜ਼ਿਆਦਾ ਫਾਇਦੇ, ਜਿਵੇਂ ਆਪਾਂ ਕਹਿ ਰਹੇ ਹਾਂ, ਹੁਣੇ ਹੀ ਗੱਲ ਕਰ ਰਹੇ ਹੈਗੇ ਆ ਕਿ ਪ੍ਰੈਗਨੈਂਸੀ ਫਸਟ ਟਾਈਮ ਤਾਂ ਈਜ਼ੀਲੀ ਹੋ ਜਾਂਦੀ ਹੈਗੀ ਹੈ ਔਰ ਸੈਕਿੰਡ ਟਾਈਮ ਬੱਚਾ ਨਹੀਂ ਠਹਿਰਦਾ ਹੈਗਾ। ਸਰ, ਜੇ ਅਸੀਂ ਟੰਕਨ ਭਸਮ ਦੀ ਗੱਲ ਕਰੀਏ, ਸੁਹਾਗੇ ਦੀ ਗੱਲ ਕਰੀਏ, ਜਿਹੜਾ ਕਿ ਹਰ ਇੱਕ ਘਰ ਦੇ ਵਿੱਚ ਅੱਜ ਦੇ ਟਾਈਮ ਤੇ ਹੋਣਾ ਚਾਹੀਦਾ ਹੈ, ਇਹਦੇ ਵਿੱਚ sir boric acid plus sodium mix ਹੁੰਦਾ ਹੈ, ਜਿਹਦੇ ਬਹੁਤ ਜ਼ਿਆਦਾ ਫਾਇਦੇ ਹੈ। ਇਸ ਨੇ ਸਰ ਪ੍ਰੋਪਰ ਓਵੂਲੇਸ਼ਨ ਵੀ ਸੈੱਟ ਕਰਨਾ ਹੈ, ਕਿਉਂਕਿ ਅੱਜ ਦੇ ਟਾਈਮ ਤੇ ਫੀਮੇਲਸ ਨੂੰ ਇਹੀ ਨਹੀਂ ਪਤਾ ਲੱਗਦਾਗਾ ਕਿ ਸਾਡਾ ਓਵੂਲੇਸ਼ਨ ਕਦੋਂ ਹੋਣਾ, ਓਵੂਲੇਸ਼ਨ ਤੋਂ ਬਾਅਦ ਇੰਪਲਾਂਟੇਸ਼ਨ ਕਦੋਂ ਹੋਣਾ। ਜੇ ਉਹਨਾਂ ਨੂੰ ਇਹਨਾਂ ਦੋਨਾਂ ਦਿੱਕਤਾਂ ਨੂੰ ਲੈ ਕੇ ਕੋਈ ਪ੍ਰੋਬਲਮ ਆ ਰਹੀ ਹੈਗੀ ਹੈ, ਨੈਚੁਰਲ ਕਨਸੀਵ ਨਹੀਂ ਹੋ ਰਿਹਾ ਸਰ, ਉਹ ਇਹ ਟੰਕਨ ਭਸਮ ਨੂੰ ਵੈਸੇ ਲੈਣ ਜਾਂ ਸੁਹਾਗਾ ਖਿੱਲ ਕਰਕੇ ਯੂਜ਼ ਕਰ ਲੈਣ, ਸਰ ਮਹੀਨਾ ਤਾਂ ਪੈਣਾ ਹੀ ਨਹੀਂ ਪ੍ਰੈਗਨੈਂਸੀ ਕਨਸੀਵ ਕਰਨ ਲਈ।
ਅੱਛਾ, ਤੇ ਮੈਮ ਫਿਰ ਇੱਕ ਹੋਰ ਬੜਾ ਅਹਿਮ ਮਸਲਾ ਹੈ, ਤੁਹਾਡੇ ਤਜਰਬੇ ਦੇ ਵਿੱਚੋਂ ਕੀ ਨਿਕਲ ਕੇ ਸਾਹਮਣੇ ਆਇਆ ਹੈ, ਜਿਹੜੀ ਪ੍ਰੋਬਲਮ ਸੈਕਿੰਡ ਕਨਸੀਵਿੰਗ ਦੀ ਹੈ ਔਰਤਾਂ ਕਰਕੇ ਜ਼ਿਆਦਾ ਹੁੰਦੀ ਹੈ ਜਾਂ ਬੰਦਿਆਂ ਕਰਕੇ ਜ਼ਿਆਦਾ ਹੁੰਦੀ ਹੈ?
ਸਰ, ਜਿਵੇਂ ਕਿ ਦੇਖੋ, ਅਸੀਂ ਮੇਲ ਔਰ ਫੀਮੇਲ ਹੁਣ ਦੋਨਾਂ ਨੂੰ ਬਹੁਤ ਸ਼ਾਰਟਲੀ ਤਰੀਕੇ ਨਾਲ ਲਵਾਂਗੇ ਸਰ। ਹੁਣੇ ਅਸੀਂ ਫੀਮੇਲ ਦੀ ਡਿਸਕਸ਼ਨ ਕੀਤੀ ਥਾਇਰਾਇਡ ਪ੍ਰੋਬਲਮ, ਤੇ ਜੇ ਅਸੀਂ ਮੇਲ ਵੱਲ ਵੀ ਗੱਲ ਕਰੀਏ ਸਰ, ਫੀਮੇਲ ਦੀ ਤਾਂ ਮੈਂ ਹੁਣੇ ਗੱਲ ਕੀਤੀ ਸੀ ਕਿ ਉਹਨਾਂ ਨੂੰ ਐਬਡੋਮਨ ਤੇ ਪੇਟ ਤੇ ਚਰਬੀ ਜ਼ਿਆਦਾ ਹੋ ਜਾਂਦੀ ਹੈਗੀ ਹੈ, ਜਦਕਿ ਫਸਟ ਬੱਚੇ ਵਾਰੀ ਉਹਨਾਂ ਦਾ ਪੇਟ ਇੰਨਾ ਹੁੰਦਾ ਨਹੀਂ ਹੈਗਾ, ਤੇ ਜਿਹੜਾ ਉਹਨਾਂ ਦਾ ਯੂਟਰਸ ਪਾਰਟ ਹੈ ਸਰ, ਉਹ ਵੀ ਸਰਵਿਕਸ ਉਹਨਾਂ ਦੀ ਥੋੜਾ ਵਾਈਡ ਹੋ ਜਾਂਦੀ ਹੈਗੀ, ਲੂਜ਼ ਹੋ ਜਾਂਦੀ ਹੈ, ਜਿਹਦੇ ਕਰਕੇ ਮਿਸਕੈਰੇਜ ਵੀ ਹੋ ਜਾਂਦਾ, ਕਿਉਂਕਿ ਬੇਬੀ ਉੱਥੇ ਲੌਂਗ ਟਾਈਮ ਲਈ ਐਮਬ੍ਰਿਓ ਰਹਿ ਨਹੀਂ ਸਕਦਾਗਾ ਤੇ ਜਾਂ ਉਹਨਾਂ ਨੂੰ ਕੰਸੈਪਸ਼ਨ ਹੁੰਦੀ ਨਹੀਂ, ਕਿਉਂਕਿ ਜਦੋਂ ਕਨਸੀਵ ਹੁੰਦਾ ਹੈਗਾ ਤਾਂ ਉਹਨਾਂ ਦਾ ਉਦਾਂ ਹੀ ਬਲੱਡ ਫਲੋ ਹੋ ਜਾਂਦਾ, ਨਾ ਹੀ ਓਵੂਲੇਸ਼ਨ ਹੋ ਪਾਉਂਦਾ ਤੇ ਨਾ ਹੀ ਉਹਨਾਂ ਨੂੰ ਇੰਪਲਾਂਟੇਸ਼ਨ ਹੋ ਪਾਉਂਦਾ। ਹੁਣ ਅਸੀਂ ਜੇ ਗੱਲ ਕਰੀਏ ਸਰ ਮੇਲ ਦੀ, ਤਾਂ ਆਪਾਂ ਨੂੰ ਪਤਾ ਹੈ ਕਿ ਅੱਜ ਦੇ ਟਾਈਮ ਤੇ ਅਸੀਂ ਡਾਇਬਟੀਜ਼ ਦੀ, ਬੀਪੀ ਦੀ, ਥਾਇਰਾਇਡ ਦੀ, ਇਹਨਾਂ ਪ੍ਰੋਬਲਮਸ ਦੀ ਗੱਲ ਕਰੀਏ ਤਾਂ ਮੇਲ ਬਹੁਤ ਜ਼ਿਆਦਾ ਸਾਡੇ ਕੋਲ ਜਿਹੜੀਆਂ ਪ੍ਰੈਗਨੈਂਸੀ ਕੰਸੈਪਸ਼ਨ ਲਈ ਪੇਸ਼ੈਂਟ ਆਉਂਦੇ ਹੈਗੇ ਆ, ਉਹਨਾਂ ਵਿੱਚੋਂ ਮੇਲ ਡਾਇਬਟੀਜ਼ ਦੀ ਮੈਡੀਸਨ ਲੈ ਰਿਹਾ ਹੁੰਦਾ, ਤੇ ਜੇ ਡਾਇਬਟੀਜ਼ ਦੀ ਮੈਡੀਸਨ ਲੈ ਰਹੇ ਆ ਸਰ, ਉਹਨਾਂ ਦੇ ਸਪਰਮ ਕਾਊਂਟ, ਐਕਟਿਵ ਮੋਟਿਲਿਟੀ ਬਹੁਤ ਘਟ ਜਾਂਦੀ ਹੈ। ਸਭ ਤੋਂ ਵੱਡੀ ਗੱਲ ਸਰ, ਉਹਨਾਂ ਦੇ ਪਸ ਸੈਲਸ ਇਨਕਰੀਜ਼ ਹੋ ਜਾਂਦੇ ਆ। ਅਸੀਂ ਐਗਜ਼ਾਮਪਲ ਲਈਏ ਸਰ, ਅਗਰ ਆਪਾਂ ਕਿਲੋ ਇੱਕ ਵਧੀਆ ਵਾਲੇ ਐਪਲ ਲਏ ਹੈ, ਉਹਦੇ ਵਿੱਚ ਇੱਕ ਐਪਲ ਆਪਾਂ ਰੋਟਨ ਰੱਖ ਦਿੱਤਾ, ਗਲਿਆ ਸੜਿਆ ਰੋਟਨ ਐਪਲ ਆਪਾਂ ਇੱਕ ਰੱਖ ਦਿੱਤਾ, ਸਰ ਉਹ ਕਿੰਨਾ ਟਾਈਮ ਲਾਏਗਾ ਦੂਜੇ ਐਪਲ ਨੂੰ ਰੋਟਨ ਕਰਨ ਲਈ?
ਬਹੁਤ ਛੇਤੀ।
ਬਹੁਤ ਛੇਤੀ ਸਰ। ਹੁਣ ਤੁਸੀਂ ਆਪ ਕਿਹਾ ਬਹੁਤ ਛੇਤੀ। ਸਿਮਿਲਰਲੀ ਅਗਰ ਉਹਨਾਂ ਦੇ ਐਕਟਿਵ ਸੈਲਸ ਅੱਛੇ ਵੀ ਹੈਗੇ, ਪਰ ਉਹਨਾਂ ਦੇ ਪਸ ਸੈਲਸ ਉਹਨਾਂ ਦੇ ਖਾਣ ਪੀਣ, ਡਾਇਬੀਟੀਜ਼ ਦੀ ਮੈਡੀਸਨਸ, ਬੀਪੀ ਦੀ ਮੈਡੀਸਨ, ਡਿਪਰੈਸ਼ਨ ਦੀ ਮੈਡੀਸਨ ਦੇ ਕਾਰਨ ਉਹਨਾਂ ਦੇ ਪਸ ਸੈਲਸ ਜੇ ਚਾਰ ਤੋਂ ਪੰਜ ਜਾਂ ਤਿੰਨ ਤੋਂ ਚਾਰ ਵੀ ਹੈਗੇ ਆ ਨਾ ਸਰ, ਉਹਨਾਂ ਨੂੰ ਪ੍ਰੈਗਨੈਂਸੀ ਕਨਸੀਵ ਨਹੀਂ ਹੁੰਦੀ, ਕਿਉਂਕਿ ਉਹਨਾਂ ਦਾ ਜਿਹੜਾ ਸਪਰਮ ਹੈ ਉਹ ਇੰਨਾ ਮੋਟਾਈਲ 'ਚ ਨਹੀਂ ਹੁੰਦਾਗਾ।
ਅੱਛਾ, ਅਮ, ਥਾਇਰਾਇਡ ਕਰਕੇ ਵੀ ਪ੍ਰੋਬਲਮ ਆ ਸਕਦੀ ਹੈ ਬੰਦਿਆਂ ਨੂੰ? ਬੰਦਿਆਂ 'ਚ ਵੀ ਬੜਾ ਥਾਇਰਾਇਡ ਹੈ ਜੀ।
ਸਰ, ਥਾਇਰਾਇਡ ਦੇ ਕਾਰਨ ਉਹਨਾਂ ਦੇ ਪਸਲਸ ਇਨਕਰੀਜ਼ ਹੋਣਗੇ, ਐਕਟਿਵ ਹੋਣਾ ਨਹੀਂ। ਜੇ ਐਕਟਿਵ ਸੈਲਸ ਉਹਨਾਂ ਦੇ ਸੱਠ ਅਬਵ ਨਹੀਂ ਹੈਗੇ ਤਾਂ ਸਰ ਬਹੁਤ ਮੁਸ਼ਕਿਲ ਹੈ ਕਨਸੀਵ ਹੋਣਾ।
ਥਾਇਰਾਇਡ ਵਾਲਾ ਕੀ ਕਰੇ ਜੀ? ਇਹ ਨੁਸਖੇ ਫਾਰਮੂਲੇ ਜਿਨ੍ਹਾਂ ਦੇ ਹੱਥ ਖੜੇ ਹੋ ਗਏ ਨੇ, ਉਹ ਕਹਿੰਦੇ ਜੀ ਅਸੀਂ ਤਾਂ ਸੋਸ਼ਲ ਮੀਡੀਆ ਤੋਂ ਬਹੁਤ ਕੁਝ ਦੇਖਿਆ, ਬਹੁਤ ਕੁਝ ਵਰਤਿਆ, ਪਰ ਕੰਮ ਨਹੀਂ ਕੀਤਾ।
ਜੀ ਸਰ, ਤੁਸੀਂ ਹੁਣ ਇਹ ਥਰਡ ਨੰਬਰ ਵਾਲੀ ਬਾਉਲ ਚੱਕੋ।
ਜੀ।
ਇਹ ਸਰ ਇਹ ਹੈਗੀ ਹੈ, ਸਰ ਇਹ ਹੈਗੀ ਸ਼ਤਾਵਰ।
ਇਹ ਕੀ ਚੀਜ਼ ਹੈ ਜੀ?
ਤੁਸੀਂ ਜਿਵੇਂ ਮੇਲ ਔਰ ਫੀਮੇਲ ਦੋਨਾਂ ਦੀ ਗੱਲ ਕੀਤੀ, ਸ਼ਤਾਵਰ ਇਸ ਨੂੰ ਸਰ ਸ਼ਤਮੂਲੀ ਕਿਹਾ ਜਾਂਦਾ ਹੈ।
ਜੀ ਜੀ ਜੀ।
ਸ਼ਤਮੂਲੀ ਮਤਲਬ ਸ਼ਤ ਸਮਝ ਗਏ ਤੁਸੀਂ ਸੌ ਹਨਾ, ਮੂਲ ਮਤਲਬ ਇਹਦੇ ਜਿਹੜੇ ਰੂਟਸ ਹੈ ਸਰ, ਇਹਦੀਆਂ ਸੌ ਤੋਂ ਵੱਧ ਰੂਟਸ ਹੁੰਦੀਆਂ।
ਅੱਛਾ ਜੀ।
ਜੇ ਇਹਦੀਆਂ ਸੌ ਤੋਂ ਵੱਧ ਰੂਟਸ ਹੈ ਨਾ, ਤੇ ਜੇ ਸੌ ਬਿਮਾਰੀਆਂ ਹੈ ਤੇ ਸੌ ਰਾਹਤ ਵੀ ਇਹ ਜੜ ਦਿੰਦੀ ਹੈ ਸ਼ਤਮੂਲੀ।
ਇੰਨੀ ਕੁ ਬੂਟੀ ਜੀ?
ਸਰ ਇਹ ਬੂੜੀ ਬੂਟੀ ਮਤਲਬ ਕਹਿਣ ਦਾ ਕਿ ਆਪਾਂ ਗੱਲ ਕਰੀਏ ਕਿ ਜਦੋਂ ਬੱਚਾ ਜਨਮ ਲੈਂਦਾ ਹੈ, ਉਹ ਕਿਹਦੇ ਆਸਰੇ ਰਹਿੰਦਾ? ਬੇਬੀ ਫੀਡ ਦੇ ਆਸਰੇ, ਠੀਕ ਹੈ ਜੀ। ਸਰ ਸ਼ਤਾਵਰ ਨੇ ਬੇਬੀ ਫੀਡ ਤੋਂ ਲੈ ਕੇ, ਮਤਲਬ ਬੱਚਾ ਜਦੋਂ ਜੰਮਿਆ ਉਦੋਂ ਤੋਂ ਲੈ ਕੇ ਟਿਲ ਡੈਥ, ਮਤਲਬ ਕਹਿਣ ਦਾ ਭਾਵ ਇਹ ਹੈ ਕਿ ਉੱਪਰੋਂ ਸਿਰੇ ਤੱਕ, ਮਤਲਬ ਬ੍ਰੇਨ ਤੋਂ ਲੈ ਕੇ ਪੈਰਾਂ ਤੱਕ ਇਹਦੇ, ਹਾਂ, ਸਿਰ ਦੇ ਵਾਲ ਤੋਂ ਲੈ ਕੇ ਸਰ ਦੇ ਪੈਰ ਤੱਕ ਸਾਡੇ ਇਹਦਾ ਮਤਲਬ ਮੈਂ ਹੁਣੇ ਸੌ ਬਿਮਾਰੀਆਂ ਕਹੀਆਂ ਕਿ ਸੌ ਬਿਮਾਰੀਆਂ ਦਾ ਹੱਲ ਆ।
ਸਿਰ ਦੇ ਵਾਲਾਂ ਤੋਂ ਲੈ ਕੇ।
ਹੁਣ ਬਿਮਾਰੀ ਜਿਵੇਂ ਤੁਸੀਂ ਮੇਲ ਔਰ ਫੀਮੇਲ ਦੀ ਗੱਲ ਕੀਤੀ ਸਰ, ਕੋਈ ਵੀ ਲਾ ਲਓ, ਅਸੀਂ ਸਭ ਤੋਂ ਪਹਿਲੇ ਬ੍ਰੇਨ ਦੀ ਗੱਲ ਕਰਦੇ ਹਾਂ। ਮੰਨ ਲਓ ਦਿਮਾਗੀ, ਸਰ ਅੱਜ ਦੇ ਟਾਈਮ ਤੇ ਹੁੰਦਾ ਕੀ ਹੈ ਕਿ ਕਨਸੈਂਟਰੇਸ਼ਨ ਨਹੀਂ ਬਣ ਪਾਉਂਦੀ, ਉਹਨਾਂ ਦੀ ਲਰਨਿੰਗ ਐਬਿਲਿਟੀ ਐਬਿਲਿਟੀ ਰੀਕਾਲ ਬਹੁਤ ਛੇਤੀ ਭੁੱਲਦੇ ਹੈ। ਇੱਥੋਂ ਤੱਕ ਕਿ ਦੇਖਿਆ ਗਿਆ ਹੈ ਕਿ ਜਦੋਂ ਕਨਸੈਪਸ਼ਨ ਨਹੀਂ ਹੁੰਦੀ, ਮੇਲ ਔਰ ਫੀਮੇਲ ਦੋਨਾਂ ਦਾ ਸੁਭਾਅ ਚਿੜਚਿੜਾ ਰਹਿਣਾ ਸ਼ੁਰੂ ਹੋ ਜਾਂਦਾ ਹੈ।
ਉਹ ਕਈ ਵਾਰ ਥਾਇਰਾਇਡ ਕਰਕੇ ਵੀ ਹੁੰਦਾ ਜੀ?
ਥਾਇਰਾਇਡ ਕਰਕੇ ਹੀ ਸਰ ਇਹ ਦਿੱਕਤ ਆਉਂਦੀਆਂ ਹੈਗੀਆਂ। ਜਿਵੇਂ ਅਸੀਂ ਇਹ ਹੁਣ ਮੈਡੀਸਿਨ ਦੱਸ ਰਹੇ ਹਾਂ, ਜੇ ਥਾਇਰਾਇਡ ਦੀ ਪ੍ਰੋਬਲਮ ਹੈਗੀ ਹੈ ਤਾਂ ਉਹਨਾਂ ਨੇ ਇਹ ਟੈਬਲੇਟ ਲੈ ਲੈਣੀ ਆ। ਸਰ ਐਲੋਪੈਥੀ ਲਵਾਂਗੇ ਔਰ ਸਾਨੂੰ ਪਤਾ ਹੈ ਕਿ ਜਿਹੜੇ ਪੇਸ਼ੈਂਟ ਮੇਰੇ ਦੇਖ ਰਹੇ ਆ ਵੀਡੀਓਜ਼, ਉਹਨਾਂ ਨੂੰ ਪਤਾ ਹੈ ਕਿ ਪੱਚੀ ਐਮ ਜੀ ਤੋਂ ਪੰਜਾਹ, ਪੰਜਾਹ ਤੋਂ ਸੌ, ਸੌ ਤੋਂ ਇੱਕ ਸੌ ਪੱਚੀ ਐਮ ਜੀ ਹੋਣਾ ਆਬਵੀਅਸ ਹੈ। ਪਰ ਅਸੀਂ ਅਗਰ ਸਾਡੇ ਕੋਲ ਪੇਸ਼ੈਂਟ ਬਿਗਨਿੰਗ ਜਾਂ ਇਨੀਸ਼ੀਅਲ ਸਟੇਜ ਤੇ ਆ ਜਾਂਦਾ ਹੈ ਤੇ ਇਹ thyroid the medicine sir at least three to four month ਲਏਗੀ, ਉਹਨਾਂ ਦਾ ਥਾਇਰਾਇਡ ਸਾਰਾ ਕਵਰ ਹੋ ਜਾਏਗਾ ਜੇ ਮੇਲ ਦਾ ਵੀ ਸਰ ਤੇ ਫੀਮੇਲ ਦਾ ਵੀ।
ਬੰਦਿਆਂ ਦਾ ਵੀ ਤੇ ਜਨਾਨੀਆਂ ਦਾ ਵੀ। ਓਕੇ ਜੀ ਜੀ ਜੀ। ਅੱਛਾ ਮੈਮ, ਫਿਰ ਇੱਕ ਹੋਰ ਸਵਾਲ ਹੈ, ਬੜਾ ਇੰਪੋਰਟੈਂਟ ਸਵਾਲ ਹੈ ਕਿ ਸਾਰੇ ਪਾਸੇ ਅਸੀਂ ਹਰਬੇ ਕਰ ਲਏ, ਟੋਟਕੇ ਕਰ ਲਏ, ਅਜ਼ਮਾ ਲਏ, ਬਹੁਤ ਪੈਸਾ ਅਸੀਂ ਖਰਾਬ ਕਰ ਲਿਆ, ਆਖਿਰ ਦੇ ਵਿੱਚ ਕੀ ਹੁੰਦਾ ਜਦੋਂ ਸੈਕਿੰਡ ਟਾਈਮ ਅਸੀਂ ਕੋਸ਼ਿਸ਼ਾਂ ਥੱਕ ਹਾਰ ਕੇ ਬਹਿ ਜਾਂਦੇ ਹਾਂ, ਫਿਰ ਤੁਸੀਂ ਕਹਿ ਰਹੇ ਹੋ ਕਿ ਆਯੁਰਵੈਦ ਸ਼ੁਰੂ ਹੀ ਉੱਥੋਂ ਹੁੰਦਾ ਜਦੋਂ ਬੰਦਾ ਥੱਕ ਜਾਂਦਾ, ਹਾਰ ਜਾਂਦਾ, ਟੁੱਟ ਜਾਂਦਾ, ਸਭ ਪਾਸਿਓਂ ਮਤਲਬ ਅਸੀਂ ਕਹਿ ਲਈਏ ਕਿ ਨਿਰਾਸ਼ ਹੋ ਜਾਂਦਾ। ਤੁਸੀਂ ਕਹਿ ਰਹੇ ਹੋ ਕਿ ਇਹ ਜਿਹੜੇ ਨੁਸਖੇ, ਫਾਰਮੂਲੇ, ਟੋਟਕੇ ਨੇ, ਇਹ ਉੱਥੋਂ ਸ਼ੁਰੂ ਹੁੰਦੇ ਨੇ।
ਸਰ ਡੈਫੀਨੇਟਲੀ ਦੇਖੋ, ਹੁਣ ਜਦੋਂ ਦੂਜੀ ਵਾਰੀ ਕਨਸੈਪਸ਼ਨ ਹੋਣੀ ਹੈ ਤਾਂ ਕੁਛ ਨਹੀਂ, ਅਸੀਂ ਬਾਡੀ ਨੂੰ ਤਿਆਰ ਕਰਨਾ ਹੈ ਨਾ, ਬਾਡੀ ਨੂੰ ਫਿਰ ਰਿਜੂਵੀਨੇਟ ਕਰਨਾ। ਰਿਜੂਵੀਨੇਟ ਕਰਨ ਵਾਸਤੇ ਸਰ ਅਸੀਂ ਕੀ ਕਰਨਾ ਆ, ਜਿਵੇਂ ਕਿ ਹੁਣ ਅਸੀਂ ਸੌਂਫ ਰੱਖੀ, ਸੌਂਫ ਦੇ ਨਾਲ ਮਿਸ਼ਰੀ।
ਅੱਛਾ, ਮਿਸ਼ਰੀ ਹੈ ਜੀ ਇਹ, ਮੈਂ ਸਮਝਿਆ ਕਿਤੇ ਫਟਕੜੀ ਰੱਖੀ ਹੈ।
<laughs> ਸਰ ਇਹ ਮਿਸ਼ਰੀ ਹੈ ਜੀ।
ਉਹ ਵੀ ਤਾਂ ਪਾਣੀ ਹੈਗੀ, ਅਦਰਵਾਈਜ਼ ਤਾਂ ਪਤਾ ਹੀ ਕਿ ਸੌਂਫ, ਅਗਰ ਪ੍ਰੈਗਨੈਂਸੀ ਕਨਸੀਵ ਨਹੀਂ ਹੋ ਰਹੀ ਫੀਮੇਲ ਨੂੰ ਸਰ, ਉਹ ਪੀਰੀਅਡ ਤੋਂ ਦੂਸਰੇ ਦਿਨ, ਮਤਲਬ ਦੋ ਜਾਂ ਤੀਜੇ ਦਿਨ ਉਹ ਸੌਂਫ ਲੈਣਾ ਸ਼ੁਰੂ ਕਰ ਦੇਣ ਸਰ।
ਹਾਂਜੀ ਹਾਂਜੀ,
ਰਾਤ ਨੂੰ ਸੌਕ ਕਰਕੇ ਰੱਖਣ ਇਸ ਨੂੰ ਇੱਕ ਚਮਚ ਤੇ ਨਾਲ ਉਹ ਥੋੜੀ ਜਿਹੀ ਮਿਸ਼ਰੀ ਪਾ ਲੈਣ। ਸਵੇਰੇ ਉੱਠ ਕੇ ਉਹਨਾਂ ਨੇ ਬਿਨਾਂ ਉਬਾਲੇ ਇਦਾਂ ਹੀ ਪੀ ਲੈਣਾ ਸਰ।
ਠੀਕ ਹੈ।
ਇਹ ਮਹੀਨੇ ਦੇ ਦਸ ਬਾਰਾਂ ਦਿਨ ਪੀਤਾ ਮੀਨਸ ਔਰ ਦਸ ਬਾਰਾਂ ਦਿਨ ਵੀ ਪੀਤਾ ਔਰ ਓਵੂਲੇਸ਼ਨ ਤੋਂ ਬਾਅਦ, ਜਦੋਂ ਓਵੂਲੇਸ਼ਨ ਹੋ ਗਿਆ ਉਸ ਤੋਂ ਬਾਅਦ ਦਸ ਕੁ ਦਿਨ ਲੈ ਲੈਣ ਸਰ, ਪਤਾ ਹੀ ਨਹੀਂ ਲੱਗਣਾ ਕਿ ਇੰਪਲਾਂਟੇਸ਼ਨ ਕਦੋਂ ਹੋ ਜਾਣਾ ਹੈਗਾ ਜੀ।
ਅੱਛਾ ਜੀ, ਐਡਾ ਮਤਲਬ ਘੈਂਟ ਨੁਸਖਾ ਹੈ।
ਸਰ ਅਸੀਂ ਮੈਂ ਖੁਦ ਨਹੀਂ ਕਹਿ ਰਹੀ, ਇਹ ਮੇਰੇ ਪੇਸ਼ੈਂਟ ਕਹਿੰਦੇ ਹੈਗੇ ਆ ਜਿਨ੍ਹਾਂ ਨੂੰ ਬਹੁਤ ਬਹੁਤ ਪ੍ਰੋਬਲਮਸ ਹੁੰਦੀਆਂ ਹੈਗੀਆਂ। ਉਹ ਕਹਿੰਦੇ
ਕਿਵੇਂ, ਮਤਲਬ ਕਿਸ ਤਰ੍ਹਾਂ ਦੇ ਪੇਸ਼ੈਂਟ ਤੁਹਾਡੇ ਕੋਲ ਆਉਂਦੇ ਨੇ ਮੈਮ ਇੱਥੇ?
ਸਰ ਪ੍ਰੈਗਨੈਂਟ ਜੇ ਪੇਸ਼ੈਂਟ ਦੀ ਗੱਲ ਕਰੀਏ ਤਾਂ ਸਰ ਤੁਹਾਨੂੰ ਪਤਾ ਅੱਜ ਦੇ ਟਾਈਮ ਤੇ ਪੀਰੀਅਡਸ ਦੀ ਬਹੁਤ ਜ਼ਿਆਦਾ ਪ੍ਰੋਬਲਮ ਹੈ ਫੀਮੇਲਸ ਨੂੰ, ਬਹੁਤ ਜ਼ਿਆਦਾ। ਮੈਡੀਸਨ ਲੈਂਦੇ ਆ ਤੇ ਪੀਰੀਅਡਸ ਆਉਂਦੇ ਆ। ਜਿਹੜੀਆਂ ਟੱਚ ਵੁੱਡ ਮੈਨੂੰ ਹੁਣੇ ਮੇਰੇ ਮਾਈਂਡ 'ਚ ਇੱਕ ਗੱਲ ਆ ਰਹੀ ਹੈਗੀ ਹੈ ਕਿ ਸੁਭਾਗਿਆ ਮੈਡੀਸਨ ਅਸੀਂ ਰੀਪਰੋਡਕਟਿਵ ਸਿਸਟਮ ਲਈ ਦੱਸੀ ਹੋਈ ਹੈਗੀ ਹੈ, ਸੁਭਾਗਿਆ ਮੈਡੀਸਨ ਦੀ ਵਿੱਚ ਦੀ ਗੱਲ ਆ ਗਈ। ਤੇ ਮੇਰੇ ਇੱਕ ਪੇਸ਼ੈਂਟ ਨੂੰ ਸਰ ਮੇਰੇ ਹੱਥ ਸੀਗਾ, ਉਹ ਸਾਡੇ ਕਲੋਜ਼ ਸੀਗੇ, ਮੈਂ ਉਸ ਨੂੰ ਦੋ ਕੈਪਸੂਲ ਚ ਕੱਢ ਕੇ ਦੇਤੇ ਕਿਉਂਕਿ ਇਹਦੀ ਕਾਸਟ ਬਹੁਤ ਪੈਂਦੀ ਹੈ ਸਰ, ਅਸੀਂ ਫ੍ਰੀ ਆਫ ਕਾਸਟ ਪ੍ਰਸ਼ਾਦ ਤਰ੍ਹਾਂ ਤੇ ਵੰਡ ਨਹੀਂ ਸਕਦੇਗੇ ਸਰ, ਠੀਕ ਹੈ ਜੀ।
ਹੂੰ
ਤੇ ਇਹ ਦੋ ਕੈਪਸੂਲ ਕੱਢ ਕੇ ਦਿੱਤੇ ਸਰ, ਉਹ ਲੇਡੀ ਮੈਨੂੰ ਕਹਿੰਦੀ ਥੋੜੇ ਦਿਨਾਂ ਬਾਅਦ ਮੈਨੂੰ ਦੋ ਸਾਲ ਹੋ ਗਏ ਸੀ ਪੀਰੀਅਡ ਨਹੀਂ ਆਏ ਸੀਗੇ ਤੇ ਮੈਨੂੰ ਦੋ ਕੈਪਸੂਲ ਲੈਣ ਦੇ ਨਾਲ ਹੀ ਪੀਰੀਅਡਸ ਆ ਗਏ।
ਦੋ ਕੈਪਸੂਲ ਲੈਣ ਇਸ ਤਰ੍ਹਾਂ ਦਾ ਕੀ ਕਰਦਾ ਜੀ?
ਦੋ ਕੈਪਸੂਲ ਲੈਣ ਦੇ ਨਾਲ ਹੀ ਪੀਰੀਅਡਸ ਆ ਗਏ ਸਰ। ਇੱਥੋਂ ਤੱਕ ਕਿ ਇਹਦੇ 'ਚ ਇੰਨੀ ਪਾਵਰ ਹੈ ਸਰ, ਮੇਰੇ ਕੋਲ ਮੈਡੀਸਿਨ ਜਿਹੜੇ ਲਿਜਾਂਦੇ ਆ ਨਾ, ਮੈਂ ਤੁਹਾਨੂੰ ਦੋ ਐਗਜ਼ਾਮਪਲ ਹੋਰ ਦੱਸ ਦਿੰਨੀ ਹੈਗੀ ਆ। ਲੇਡੀ ਆਈਵੀਐਫ ਡੇਟ ਲਈ ਹੋਈ ਸੀ, ਦਸ ਗਿਆਰਾਂ ਸਾਲ ਤੋਂ ਉਸਨੂੰ ਪ੍ਰੈਗਨੈਂਸੀ ਕਨਸੀਵ ਨਹੀਂ ਹੋ ਰਹੀ ਸੀਗੀ ਤੇ ਉਸਨੇ ਸਰ ਇਹ ਸਾਡੇ ਕੋਲ ਇੱਕ ਲੈ ਗਏ ਪੀਐਲ ਤੇ ਪੰਦਰਾਂ ਦਿਨ ਹੀ ਲਈ ਹੈ ਸਰ ਉਸਨੇ।
ਠੀਕ ਹੈ।
ਪੰਦਰਾਂ ਦਿਨ ਬਾਅਦ ਉਹ ਲੇਡੀ ਕਹਿ ਰਹੀ ਕਿ ਮੈਮ ਪ੍ਰੈਗਨੈਂਸੀ ਕਨਸੀਵ ਹੋ ਗਈ, ਬਾਕੀ ਕੈਪਸੂਲ ਤਾਂ ਮੇਰੇ ਪਏ ਆ, ਵਾਪਸ ਕਰ ਲੋਗੇ ਸਰ? ਇਦਾਂ ਇਦਾਂ ਦੇ ਕੇਸ ਹੈਗੇ ਆ। ਫਿਰ ਸਰ ਜਿਹੜੀ ਸੁਭਾਗਿਆ ਮੈਡੀਸਿਨ ਹੈਗੀ ਹੈ, ਮੈਂ ਲਾਸਟ ਟਾਈਮ ਹੀ ਦੱਸਿਆ ਸੀਗਾ, ਇਹ ਫਸਟ ਮੰਥ ਤੋਂ ਲੈ ਕੇ ਏਟਥ ਮੰਥ ਤੱਕ ਯੂਜ਼ ਕੀਤੀ ਜਾ ਸਕਦੀ ਹੈ।
ਜੀ ਜੀ ਜੀ
ਇਹ ਲੈਂਦਿਆਂ ਉਹਨਾਂ ਨੂੰ ਕਿਸੇ ਫੋਲਿਕ ਐਸਿਡ ਦੀ, ਕਿਸੇ ਹੋਰ ਵਿਟਾਮਿਨ ਮਿਨਰਲਸ ਦੀ ਕਿਸੇ ਚੀਜ਼ ਦੀ ਜ਼ਰੂਰਤ ਨਹੀਂ, ਉਹ ਇਕੱਲਾ ਇਹੀ ਲੈ ਲੈਣ ਤੇ ਆਪਣੀ ਇੱਕ healthy ਡਾਈਟ ਲੈ ਲੈਣ।
ਜੀ ਜੀ ਜੀ। ਅੱਛਾ, ਤੇ ਫਿਰ ਮੈਮ ਇੱਕ ਹੋਰ ਸਵਾਲ ਆਖਿਰ ਦੇ ਵਿੱਚ ਇਹ ਹੈ ਕਿ ਜਿਹੜੇ ਲੋਕ ਆਈਵੀਐਫ ਦੀ ਟਰਾਈ ਕਰ ਚੁੱਕੇ ਨੇ ਵਾਰ-ਵਾਰ, ਉਹਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਨੇ, ਕਈ ਵਾਰ ਮੈਂਟਲ ਟਰੋਮਾ ਇੰਨੇ ਜ਼ਿਆਦਾ ਹੋ ਜਾਂਦੇ ਨੇ, ਉਹ ਸਟੇਜ ਇਦਾਂ ਦੀਆਂ ਹੁੰਦੀਆਂ ਨੇ, ਪ੍ਰੋਸੈਸ ਬੜਾ ਅਸੀਂ ਕਹਿ ਲਈਏ ਕਿ ਡਿਫੀਕਲਟ ਹੈਗਾ, ਉਹ ਉਹਨਾਂ ਦੇ ਨਾਲ ਵੀ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਆ ਜਾਂਦੀਆਂ ਨੇ। ਉਹ ਕਹਿੰਦੇ ਨੇ ਵੀ ਹੁਣ ਤੇ ਸਾਡੇ ਹੱਥ ਖੜੇ ਨੇ, ਨਾ ਆਈਵੀਐਫ ਵਾਲੇ ਪਾਸੇ ਕੁਝ ਹੋ ਰਿਹਾ, ਨਾ ਐਲੋਪੈਥੀ ਵਾਲੇ ਪਾਸੇ ਕੁਝ ਹੋ ਰਿਹਾ। ਤੇ ਇੱਕ ਜਿਹੜੀ ਉਹ ਚੀਜ਼ ਸੈੱਟ ਕਰਨ ਵਾਸਤੇ ਜਿਹੜੇ ਪ੍ਰੋਸੈਸ ਦੇ ਵਿੱਚੋਂ ਬਿਮਾਰੀਆਂ ਸਾਨੂੰ ਲੱਗੀਆਂ ਨੇ, ਕਿਸੇ ਨੂੰ ਬੀਪੀ ਹੋ ਗਿਆ, ਕਿਸੇ ਨੂੰ ਥਾਇਰਾਇਡ ਹੋ ਗਿਆ, ਕਿਸੇ ਦੀ ਅੱਖਾਂ ਦੀ ਨਿਗਾਹ ਕਮਜ਼ੋਰ ਹੋ ਗਈ, ਕਿਸੇ ਸਾਡੀ ਭੈਣ ਦੇ ਪਿੱਠ ਦੇ ਵਿੱਚ ਦਰਦ ਰਹਿਣ ਲੱਗ ਗਿਆ, ਕਿਸੇ ਦੇ ਅਸੀਂ ਕਹਿ ਲਈਏ ਕਿ ਸੁੰਘਣ ਸ਼ਕਤੀ ਘਟ ਗਈ, ਕਿਸੇ ਦੀ ਸੁਣਨ ਸ਼ਕਤੀ ਘਟ ਗਈ, ਫਿਰ ਉਹਨਾਂ ਵਾਸਤੇ ਤੁਸੀਂ ਕੀ ਰੱਖਿਆ ਹੋਇਆ? ਕੋਈ ਨੁਸਖਾ, ਕੋਈ ਟੋਟਕਾ, ਕੋਈ ਫਾਰਮੂਲਾ?
ਸਰ ਹੁਣੇ ਆਪਾਂ ਨੇ ਮੈਂ ਤੁਹਾਨੂੰ ਓਵਰਆਲ ਸ਼ਤਾਵਰ ਦੀ ਗੱਲ ਕੀਤੀ ਸੀਗੀ ਸਰ। ਇਹ ਸ਼ਤਾਵਰ ਔਨ ਕਰੋ ਤਾਂ ਉਹ ਉਦਾਂ ਹੀ ਪਾਊਡਰ ਬਣਾ ਕੇ ਘਰ ਲੈ ਲੈਂਦੇ ਤਾਂ ਬਹੁਤ ਵਧੀਆ ਹੈ ਸਰ। ਇਹ ਸ਼ਤਾਵਰ ਤੋਂ ਹੀ ਤਿਆਰ ਕੀਤਾ ਗਿਆ ਸੌਮਿਆ ਘਿਓ ਹੈ ਸਰ।
ਸੋਮਿਆ ਘਿਓ ਸਰ। ਸਰ, ਇਹਦੀ ਮੈਂ ਇਹਦੇ ਗੁਣ ਮੈਂ ਨਹੀਂ ਦੱਸ ਸਕਦੀ ਸਰ, ਮਤਲਬ I don't have any words to utter the formulation, ਮਤਲਬ ਮੇਰੇ ਕੋਲ ਸ਼ਬਦ ਹੀ ਨਹੀਂ ਹੈ ਕਿ ਸੋਮਿਆ ਘਿਓ ਦਾ ਇੰਨਾ ਜ਼ਿਆਦਾ।
ਇਹ ਘਿਓ ਹੈ ਜੀ, ਘਿਓ?
ਸਰ, ਇਹ ਸ਼ਤਾਵਰ ਤੋਂ ਤਿਆਰ ਹੋਇਆ। ਇਹ ਤੇ ਸ਼ਤਾਵਰੀ ਤੇ ਹੋਰ ਬਹੁਤ ਸਾਰੀਆਂ ਹਰਬਲਸ ਪਾ ਕੇ ਅਸੀਂ।
ਕੀ ਕਰਦਾ ਜੀ?
ਸਰ, ਇਹ ਹੁਣੇ ਜਿਹੜੀਆਂ ਸੌ ਬਿਮਾਰੀਆਂ ਦੀ ਗੱਲ ਹੋਈ, ਜੇ ਤੁਸੀਂ ਕਹਿ ਰਹੇ ਹੋ ਨਾ ਮੇਲ ਔਰ ਫੀਮੇਲ, ਇਹ ਲੈਣਾ ਵੀ ਬਹੁਤ ਸੌਖਾ ਹੈ ਸਰ ਔਰ ਟੇਸਟ ਵਿੱਚ ਵੀ ਬਹੁਤ ਅੱਛਾ ਹੈ।
ਹਾਂਜੀ, ਕਿਵੇਂ ਲੈਣਾ ਜੀ?
ਸਰ, ਇਸ ਨੂੰ ਦੁੱਧ ਦੇ ਵਿੱਚ ਇੱਕ ਚਮਚ ਪਾ ਕੇ ਰਾਤ ਨੂੰ ਪੀ ਲੈਣਾ ਹੈ ਸਰ। ਬ੍ਰੇਨ ਤੋਂ ਲੈ ਕੇ, ਹੁਣ ਮੈਂ ਤੁਹਾਨੂੰ ਥੋੜਾ ਜਿਹਾ ਅਗਰ ਐਕਸਪਲੇਨ ਕਰਾਂ, ਤੁਹਾਨੂੰ ਥੋੜਾ ਜਿਹਾ ਮੈਂ ਸ਼ਾਰਟਲੀ ਸੋਮਿਆ ਦੇ ਫਾਇਦੇ ਦੱਸਦੀ ਹਾਂ ਇਸ ਘਿਓ ਦੇ।
ਜੀ ਜੀ ਜੀ,
ਸਰ, ਅਗਰ ਕੋਈ ਬ੍ਰੇਨ ਦੀ ਦਿੱਕਤ ਹੈ ਤਾਂ ਫਾਇਦਾ ਸਰ, ਅਗਰ ਕੋਈ ਆਈਜ਼ ਦੀ ਪ੍ਰੋਬਲਮ ਹੈਗੀ ਹੈ, ਹਨਾ, ਆਈ ਟੌਨਿਕ, ਇਹ ਬਹੁਤ ਅੱਛਾ ਆਈ ਟੌਨਿਕ ਹੈ ਬੱਚਿਆਂ ਦੀ, ਵੱਡਿਆਂ ਦੀ, ਬਜ਼ੁਰਗਾਂ ਦੀ। ਮੰਨ ਲਓ ਉਹਨਾਂ ਨੂੰ ਆਈਸਾਈਟ ਦੀ ਪ੍ਰੋਬਲਮ ਹੈਗੀ ਹੈ ਤਾਂ ਉਹ ਇਹਨੂੰ ਯੂਜ਼ ਕਰਨ ਸਰ, ਉਹਨਾਂ ਦਾ ਜਿਹੜਾ ਨੰਬਰ ਹੈ ਨਾ, ਜਿਹੜਾ ਦਿਨ ਬ ਦਿਨ ਵੱਧਦਾ ਜਾ ਰਿਹਾ, ਉਹ ਸਟੇਬਲ ਹੋ ਜਾਏਗਾ। ਉਸ ਤੋਂ ਬਾਅਦ ਗੱਲ ਕਰੀਏ ਸਰ ਈਅਰਸ ਦੀ। ਹੁਣ ਅਸੀਂ ਗੱਲ ਕੀਤੀ ਸੀ ਇਨਫੈਕਸ਼ਨ ਤੇ। ਇਨਫੈਕਸ਼ਨ ਭਾਵੇਂ ਰੀਪਰੋਡਕਟਿਵ ਸਿਸਟਮ ਦੇ ਵਿੱਚ ਹੈਗੀ ਹੈ, ਯੂਟੀਆਈ ਇਨਫੈਕਸ਼ਨ ਹੈਗੀ ਹੈ, ਭਾਵੇਂ ਕੰਨ ਦੇ ਵਿੱਚ ਇਨਫੈਕਸ਼ਨ ਹੈਗੀ ਹੈ, ਭਾਵੇਂ ਕਿਤੇ ਵੀ ਬਾਡੀ ਦੇ ਪਾਰਟ 'ਚ ਇਨਫੈਕਸ਼ਨ ਹੈ, ਤਾਂ ਇਹ ਈਅਰ ਨੂੰ ਜਾਂ ਕਿਸੇ ਵੀ ਤਰ੍ਹਾਂ ਦੀ ਹੋਰ ਯੂਟੀਆਈ ਇਨਫੈਕਸ਼ਨ ਨੂੰ ਵੀ ਸੋਮਿਆ ਘਿਓ ਨੇ ਕਵਰ ਕਰ ਦੇਣਾ। ਉਸ ਤੋਂ ਬਾਅਦ ਸਰ ਗੱਲ ਕਰੀਏ ਤੇ ਪਾਈਲਸ ਦੀ ਜਾਂ ਡਾਈਜੈਸ਼ਨ ਸਿਸਟਮ ਦੀ।
ਠੀਕ ਹੈ,
ਆਈਜ਼, ਈਅਰ ਤੋਂ ਬਾਅਦ ਸਾਡਾ ਡਾਈਜੈਸ਼ਨ ਸਿਸਟਮ ਆ ਜਾਂਦਾ, ਸਾਡਾ ਹਾਰਟ ਆ ਜਾਂਦਾ ਹੈ।
ਠੀਕ ਹੈ,
ਹਾਰਟ ਦੀ ਗੱਲ ਕਰੀਏ ਸਰ, ਇਹਨੇ ਕਾਰਡੀਅਕ ਨੂੰ, ਆਪਣੀ ਆਰਟਰੀਜ਼ ਨੂੰ, ਇਹਨਾਂ ਨੂੰ ਬਹੁਤ ਅੱਛਾ ਕਰ ਦੇਣਾ, ਉਹਨਾਂ ਦੀ ਜਿਹੜੀ ਲੁਬਰੀਕੇਸ਼ਨ ਹੈਗੀ ਹੈ ਉਹ ਸਟਿਮੂਲੇਟ ਕਰ ਦੇਣੀ ਹੈ।
ਠੀਕ ਹੈ,
ਜੇ ਅਸੀਂ ਐਬਡੋਮਨ ਦੀ ਗੱਲ ਕਰੀਏ, ਡਾਈਜੈਸ਼ਨ ਪਾਰਟ ਅਗਰ ਕਿਸੇ ਦਾ ਵੀਕ ਹੈ, ਬਾਰ-ਬਾਰ ਸੰਗ੍ਰਹਿਣੀ ਹੋ ਜਾਂਦੀ ਹੈ, ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਹੁੰਦੀ ਹੈ, ਕਨਸਟੀਪੇਸ਼ਨ ਰਹਿੰਦੀ ਹੈ, ਉਹਨਾਂ ਨੂੰ ਭੁੱਖ ਨਹੀਂ ਲੱਗਦੀ ਸਰ, ਅਸੀਂ ਉਹਨਾਂ ਨੂੰ ਵੀ ਇਹ ਸੋਮਿਆ ਘਿਓ ਅਸੀਂ ਰਿਕਮੈਂਡ ਕਰ ਦਿੰਦੇ ਹੈਗੇ ਆ।
ਠੀਕ ਹੈ।
ਉਸ ਤੋਂ ਬਾਅਦ ਅਸੀਂ ਗੱਲ ਕੀਤੀ ਪਾਇਲਸ ਦੀ। ਹੁਣ ਤੁਸੀਂ ਗੱਲ ਕੀਤੀ ਸੀਗੀ ਕਿ ਡਾਇਬਟੀਜ਼, ਬੀਪੀ ਜਾਂ ਉਹਨਾਂ ਨੂੰ ਸਟ੍ਰੈਸ ਰਹਿੰਦੀ ਹੈ, ਇਹ ਰਾਤ ਨੂੰ ਪੀ ਕੇ ਸੋ ਜਾਣ ਸਰ, ਉਹਨਾਂ ਨੂੰ ਸਾਊਂਡ ਸਲੀਪ ਆਣੀ ਹੈਗੀ ਹੈ। ਤੇ ਜੇ ਅਸੀਂ ਹੁਣ ਗੱਲ ਕਰੀਏ ਤੇ ਇਹਦੇ ਵਿੱਚ ਇਹਨੂੰ ਆਪਾਂ ਓਵਰਆਲ ਨਾਮ ਦੇ ਸਕਦੇ ਹਾਂ ਕੁਈਨ ਆਫ health.
ਅੱਛਾ,
ਓਵਰਆਲ ਨਾਮ ਇਸ ਨੂੰ ਮੈਂ ਦੇ ਸਕਦੀ ਹਾਂ ਕੁਈਨ ਆਫ health ਸਰ, ਭਾਵੇਂ ਮੇਲ ਹੈ ਤੇ ਭਾਵੇਂ ਫੀਮੇਲ ਹੈ।
ਬਸ ਸਿਹਤ ਦੀ ਰਾਣੀ।
ਇਹ ਸਰ ਭੁੱਲ ਕੇ ਮਤਲਬ ਕਿਸੇ ਵੀ ਚੀਜ਼ ਨੂੰ ਦੇਖਣ, ਕੋਈ ਵੀ ਪ੍ਰੋਬਲਮ ਹੈ, ਸੋਮਿਆ ਘਿਓ ਤਾਂ ਉਹ ਜ਼ਰੂਰੀ ਯੂਜ਼ ਕਰਨ। ਉਹਨਾਂ ਨੇ ਸਾਡੇ ਕੋਲੋਂ ਤਿਆਰ ਲੈਣਾ ਤਾਂ ਤਿਆਰ ਲੈ ਲੈਣ, ਅਦਰਵਾਈਜ਼ ਉਹ ਸ਼ਤਾਵਰ ਘਰੇ ਲਿਆ ਕੇ ਤਿਆਰ ਕਰ ਸਕਦੇ ਹੈ।
ਠੀਕ ਹੈ। ਅੱਛਾ ਮੈਮ, ਤੇ ਫਿਰ ਜਿਹੜੀ ਇਹ ਚੀਜ਼ ਮਖਾਣੇ ਰੱਖੇ ਨੇ, ਬਦਾਮ ਰੱਖੇ ਨੇ ਤੁਸੀਂ, ਤੇ ਆਹ ਤੁਸੀਂ ਕਹਿ ਰਹੇ ਵੀ ਇਹ ਛੋਟੇ ਛੋਟੇ ਬੀਜ ਨੇ ਜਿਹੜੇ, ਇਹ ਬਹੁਤ ਵੱਡਾ ਵੱਡਾ ਕੰਮ ਹੈਗਾ ਜਿਹੜਾ ਇਹ ਕਰਦੇ ਨੇ, ਇਹ ਕੀ ਕਰਦੇ ਨੇ ਜੀ?
ਹੁਣ ਤੁਸੀਂ ਗੱਲ ਕਰ ਰਹੇ ਸੀ ਨਾ ਸਰ ਕਿ ਸਾਨੂੰ ਪੇਸ਼ੈਂਟ ਜਦੋਂ ਸੈਕਿੰਡ ਪ੍ਰੈਗਨੈਂਸੀ ਟਾਈਮ ਤੇ ਆਈਵੀਐਫ ਕਰਾਉਂਦਾ ਆ, ਉਧਰੋਂ ਵੀ ਹਾਰ ਜਾਂਦਾ ਆ। ਉਹਨਾਂ ਨੂੰ ਹਾਰਨ ਦੀ ਲੋੜ ਨਹੀਂ ਸਰ, ਨਾ ਹੀ ਉਹਨਾਂ ਨੇ ਦੇਖਣਾ ਵੀ ਹੁਣ ਅਸੀਂ ਕਿਹੜੇ ਆਈਵੀਐਫ ਸੈਂਟਰ ਤੇ ਜਾਈਏ। ਸਿਰਫ ਉਹ ਇਦਾਂ ਦੀਆਂ ਚੀਜ਼ਾਂ, ਹੁਣ ਆਪਾਂ ਨੂੰ ਪਤਾ ਹੈ ਸਰ ਇਹ ਮਖਾਣੇ ਆ ਇਹਦੇ ਵਿੱਚ।
ਇਹ ਤਾਂ ਆਮ ਮਖਾਣਾ ਜੀ, ਮੈਂ ਖਾ ਕੇ ਵੇਖਿਆ, ਬਿਲਕੁਲ ਮੈਨੂੰ ਲੱਗਿਆ ਕਿਤੇ ਕੁਝ ਕੀਤਾ, ਇਹ ਤਾਂ ਬਿਲਕੁਲ ਆਮ ਜਿਹਾ ਮਖਾਣਾ ਜੀ। ਇਹ ਕੀ ਕਰੂਗਾ ਜੀ?
ਇਹ ਸਰ ਥੋੜਾ ਰੋਸਟ ਕਰਨਾ ਪੈਂਦਾ ਹੈਗਾ ਮਖਾਣੇ ਲਿਆ ਕੇ ਨਾ, ਉਹਨਾਂ ਨੇ ਇਦਾਂ ਨਹੀਂ ਕਿ ਕੱਚੇ ਤਾਂ ਆਪਾਂ ਜ਼ਿਆਦਾ ਕੁਆਂਟੀਟੀ 'ਚ ਨਹੀਂ ਖਾ ਸਕਦੇ, ਥੋੜਾ ਜਿਹਾ ਰੋਸਟ ਕਰ ਲੋਗੇ ਸਰ। ਇਹ ਭਾਵੇਂ ਤੁਸੀਂ ਕਿਲੋ ਤਰੀਕੇ ਨਾਲ ਹੁਣੇ ਰੱਖੇ ਨਾ ਸਰ, ਬਾਕਸ ਤੁਸੀਂ ਐਮਪਟੀ ਕਰ ਦੇਣਾ, ਖਾਲੀ ਕਰ ਦੇਣਾ, ਥੋੜਾ ਜਿਹਾ ਰੋਸਟ ਕਰ ਲਓ। ਇਹਦੇ ਵਿੱਚ ਪਾਉਣਾ ਚਾਹੀਦਾ ਆਪਾਂ ਨੂੰ ਥੋੜਾ ਜਿਹਾ ਘਿਓ ਤੇ ਕਾਲਾ ਨਮਕ।
ਸੌਮਿਆ ਘਿਓ ਇਸਤੇਮਾਲ ਕਰ ਸਕਦੇ ਇਹਦੇ 'ਚ?
ਇਹਦੇ ਵਿੱਚ ਥੋੜਾ ਜਿਹਾ ਪਾ ਸਕਦੇ ਆ ਸਰ, ਸੋਮਿਆ ਵੀ ਪਾ ਸਕਦੇ ਹੈਗੇ ਆ।
ਮਤਲਬ ਇਹਦਾ ਜਿਹੜਾ ਫਿਰ ਇੱਕ ਇੱਕ ਗਿਆਰਾਂ ਵਾਲਾ ਕੰਮ ਹੈ।
ਸਰ, ਇੱਕ ਤੋਂ ਇੱਕ ਗਿਆਰਾਂ ਹੋ ਜਾਣੇ, ਬਿਲਕੁਲ ਇੱਕ ਔਰ ਇੱਕ ਗਿਆਰਾਂ ਹੁੰਦੇ ਆ। ਅਗਰ ਸੋਮਿਆ ਘਿਓ ਪਾਣਾ ਉਹਨਾਂ ਨੂੰ ਉਹਨਾਂ ਕਿ ਜਿੰਨਾ ਕੁ ਲਈ ਆਪਾਂ ਰੋਸਟ ਕਰਨੇ ਹੈਗੇ ਆ, ਬਿਲਕੁਲ ਅੱਧਾ ਹਲਵੇ ਤਰ੍ਹਾਂ ਨਹੀਂ ਆਪਾਂ ਪਾਣਾ, ਸਿਰਫ ਰੋਸਟ ਕਰਨ ਲਈ ਸੋਮਿਆ।
ਠੀਕ ਹੈ, ਮਤਲਬ ਚਮਚਾ ਇੱਕ ਸਿੱਟਦੀ ਹੈ।
ਚਮਚ ਇੱਕ ਘਿਓ ਪਾ ਲੈਣ, ਕਾਲਾ ਨਮਕ ਪਾ ਲੈਣ, ਕਾਲੀ ਮਿਰਚ ਪਾ ਲੈਣ, ਥੋੜੀ ਜਿਹੀ ਹਿੰਗ ਪਾ ਲੈਣ।
ਹੂੰ ਹੂੰ
ਹੁਣ ਤੁਸੀਂ ਜਿਹੜੀ ਗੱਲ ਕੀਤੀ ਹੈ ਨਾ ਆਈਵੀਐਫ ਵਾਸਤੇ, ਸਰ ਕੱਲੇ ਇਹ ਜਿਹੜੇ ਮੈਂ ਅੱਜ ਫਾਰਮੂਲਾਜ਼ ਦੇ ਰਹੀ ਹਾਂ ਨਾ, ਸਾਰੇ ਫਾਰਮੂਲਾਜ਼ ਯੂਜ਼ ਹੋ ਸਕਦੇ ਹੈ, ਕਿਉਂਕਿ ਇਹ ਉਹਨਾਂ ਨੇ ਸਨੈਕਸ ਟਾਈਪ ਤੇ ਲੈ ਲੈਣਾ।
ਅੱਛਾ,
ਇਹ 'ਚ ਕੱਲੇ ਮਖਾਣੇ ਨਹੀਂ ਪਾਏ, ਮਖਾਣੇ ਪਾ ਸਕਦੇ ਆ ਸਰ। ਇਹ ਅਲਸੀ, ਅਲਸੀ, ਫਲੈਕਸ ਸੀਡਸ, ਇਹਦੇ ਸਰ ਜ਼ਬਰਦਸਤ ਓਮੇਗਾ ਥ੍ਰੀ ਹੈਗਾ, ਪ੍ਰੋਟੀਨ ਹੈ, ਇਹਦੇ ਚ ਮੈਗਨੀਸ਼ੀਅਮ ਹੈ, ਇਹ ਚ ਫਾਸਫੋਰਸ, ਜਿਹੜਾ ਬਹੁਤ ਜ਼ਿਆਦਾ ਜ਼ਰੂਰੀ ਹੈ ਸਾਡੀ ਬਾਡੀ ਵਾਸਤੇ।
ਅਲਸੀ ਦੇ ਬੀਜ, ਠੀਕ ਹੈ ਜੀ, ਓਕੇ, ਠੀਕ ਹੈ,
ਨਾਲ ਉਹ ਪਾ ਲੈਣ ਸਰ ਥੋੜੇ ਜਿਹੇ ਬਦਾਮ ਰੋਸਟ ਕਰਕੇ, ਵਿੱਚੋਂ ਪਾ ਲੈਣ ਸਰ ਗਿਰੀ, ਆਪਣੇ ਮੂੰਗਫਲੀ ਦੀ ਕੱਚੀ ਗਿਰੀ, ਉਹ ਵੀ ਅਲੱਗ-ਅਲੱਗ ਰੋਸਟ ਕਰਨਾ ਹੈ।
ਠੀਕ ਹੈ, ਠੀਕ
ਨਾਲ ਉਹ ਪਾ ਲੈਣ ਛੋਲੇ ਸਰ, ਚਨਾ ਤੁਹਾਨੂੰ ਪਤਾ ਹੈ ਕਿੰਨਾ ਜ਼ਿਆਦਾ healthy ਹੈ। ਇਹਨਾਂ ਨੂੰ ਅਲੱਗ-ਅਲੱਗ ਫਰਾਈ ਕਰਕੇ, ਕਿਉਂਕਿ ਜਿਹੜਾ ਬਦਾਮ ਹੈ ਉਹਨੇ ਜ਼ਿਆਦਾ ਸਮਾਂ ਲੈਣਾ ਤੇ ਜਿਹੜੇ ਮਖਾਣੇ ਆ ਉਹਨੇ ਛੇਤੀ ਸੜ ਜਾਣਾ ਹੁੰਦਾ ਹਨਾ, ਸਭ ਨੇ ਆਪਣਾ ਆਪਣਾ ਟਾਈਮ ਲੈਣਾ।
ਠੀਕ ਹੈ, ਠੀਕ ਹੈ, ਠੀਕ ਹੈ।
ਇਹ ਸਾਰਾ ਇਕੱਠਾ ਕਰਕੇ ਫਿਰ ਉਹ ਚਾਹ ਵਗੈਰਾ ਦੇ ਨਾਲ ਜਿਹੜੇ ਬਿਸਕਿਟ ਤੇ ਮੈਦੇ ਦੀ ਸਭ ਚੀਜ਼ਾਂ ਲੈ ਰਹੇ ਹੈ, ਉਹਦੀ ਬਜਾਏ ਉਹ ਇਸ ਨੂੰ ਲੈਣ ਸਰ, ਉਹਨਾਂ ਨੂੰ ਜ਼ਰੂਰਤ ਹੀ ਨਹੀਂ ਕਿਸੇ ਵੀ ਤਰ੍ਹਾਂ ਦੀ ਪਿਲਸ ਲੈਣ ਦੀ।
ਹੂੰ ਕੀ ਬਾਤ ਹੈ, ਕੀ ਬਾਤ ਹੈ। ਸੋ ਦੇਖੋ ਤੁਸੀਂ, ਮੈਮ ਨੇ ਬੜਾ ਸਵਾਦਫੁੱਲ, ਅਸੀਂ ਕਹਿ ਲਈਏ ਕਿ ਟੇਸਟਫੁਲ ਨੁਸਖਾ ਅੱਜ ਸਾਡੇ ਨਾਲ ਸਾਂਝਾ ਕੀਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਅਲਸੀ ਦੇ ਬੀਜ ਹੈਗੇ ਨੇ, ਬਦਾਮ ਹੈਗੇ ਨੇ, ਮਖਾਣੇ ਹੈਗੇ ਨੇ, ਤੇ ਅਸੀਂ ਇਹ ਇਹ ਭੁੰਨੀ ਹੋਈ ਹੈ ਜੀ ਜਿਹੜੀ ਅਲਸੀ ਹੈਗੀ?
ਹਾਂਜੀ ਸਰ, ਤੁਸੀਂ ਖਾ ਕੇ ਦੇਖੋ, ਤੁਹਾਨੂੰ ਬਹੁਤ ਕ੍ਰਿਸਪੀ ਲੱਗਣੇ। ਭਾਵੇਂ ਤੁਸੀਂ ਕੱਲੀ ਅਲਸੀ ਖਾ ਲਓ ਤੇ ਭਾਵੇਂ ਤੁਸੀਂ ਕੱਲਾ ਇਹ ਖਾ ਲਓ, ਤੁਹਾਨੂੰ ਕਿਸੇ ਵੀ ਚੀਜ਼ ਇਦਾਂ ਨਹੀਂ ਲੱਗਣਾ, ਇਰੀਟੇਸ਼ਨ ਨਹੀਂ ਲੱਗਣੀ ਹੈਗੀ, ਤੁਸੀਂ ਈਜ਼ੀਲੀ ਫਿਨਿਸ਼ ਕਰ ਸਕਦੇ ਹੋ ਸਰ।
ਅੱਛਾ, ਇਹ ਬਹੁਤ ਟੇਸਟੀ ਹੈ ਜੀ। ਇਹ ਉਹ ਉਹ ਘਿਓ ਚ ਹੈ ਜੀ?
ਕ੍ਰਿਸਪੀ ਜਿਹਾ ਲੱਗ ਰਿਹਾ ਨਾ
ਇਹ ਸੌਮਿਆ ਘੀ ਚ ਬਣਾਇਆ ਹੋਇਆ?
ਸਰ? ਇਹ ਕਿਉਂ ਸੋਮਿਆ ਘਿਓ ਦੇ ਵਿੱਚ ਹੋਰ ਵੀ, ਕਿਉਂਕਿ ਇਹਦੇ ਸਾਰੇ ਸਰ ਓਮੇਗਾ ਥ੍ਰੀ ਤੇ ਹੋਰ ਜਿਹੜੀਆਂ ਵੀ ਐਸੈਂਸ਼ੀਅਲ ਮਿਨਰਲਸ ਤੇ ਵਿਟਾਮਿਨਸ ਆ, ਸਾਰੇ ਇਹਦੇ ਵਿੱਚ ਕਵਰ ਆ ਸਰ। ਕੱਲਾ ਇਹ ਸ਼ੁਰੂ ਕਰ ਸਕਦੇ ਆ। ਤੇ ਜੇ ਅਸੀਂ ਹੋਰ ਗੱਲ ਕਰੀਏ ਕਿ ਰੀਪਰੋਡਕਟਿਵ ਸਿਸਟਮ ਦੀ ਸਰ, ਜਿਵੇਂ ਕਿ ਉਹਨਾਂ ਦਾ ਜਿਹੜਾ ਅਸੀਂ ਹੁਣੇ ਗੱਲ ਕੀਤੀ ਕਿ ਸੈਕੰਡ ਡਿਲੀਵਰੀ ਟਾਈਮ ਉਹਨਾਂ ਦਾ ਜਿਹੜਾ ਬਾਡੀ ਹੈ ਉਹ ਲੂਜ਼ ਹੋ ਚੁੱਕੀ ਹੁੰਦੀ ਹੈ ਬਹੁਤ ਜ਼ਿਆਦਾ, ਯੂਟਰਸ ਜਿਹੜਾ ਉਹਨਾਂ ਦਾ ਲੂਜ਼ ਹੋ ਚੁੱਕਿਆ ਹੁੰਦਾ ਹੈ।
ਹੂੰ ਜੀ, ਹੂੰ
ਅਗਰ ਐਂਡੋਮੈਟਰੀਓਮਾ ਵੀ ਹੈਗਾ ਤਾਂ ਵੀ ਪ੍ਰੋਪਰ ਤਰੀਕੇ ਨਾਲ ਪੀਰੀਅਡਸ ਨਹੀਂ ਆਉਂਦੇ। ਉਸ ਦੇ ਲਈ ਸਰ ਇਹ ਚੰਦਾ ਮੈਡੀਸਨ ਹੈ, ਚੰਦਾ ਟੈਬਲੇਟ।
ਅੱਛਾ,
ਇਹ ਚੰਦਾ ਟੈਬਲੇਟ ਲੈਣ ਸਰ, ਉਹਨਾਂ ਦਾ ਜਿਹੜਾ ਰੀਪਰੋਡਕਟਿਵ ਸਿਸਟਮ ਹੈ ਉਹ ਸਟਰੈਂਥਨ ਹੋ ਜਾਏਗਾ, ਸਟਿਮੂਲੇਟ ਹੋ ਜਾਏਗਾ। ਓਵਰੀ ਜਿਹੜੀਆਂ, ਅਗਰ ਉਹ ਯੂਟਰਸ ਬਲਕੀ ਹੋ ਗਿਆ ਹੈ, ਓਵਰੀਜ਼ ਨੂੰ ਪ੍ਰੋਬਲਮ ਹੋ ਗਈ, ਤਾਂ ਵੀ ਚੰਦਾ ਮੈਡੀਸਨ ਨੇ ਕਵਰ ਕਰ ਦੇਣਾ ਸਰ।
ਹੂੰ ਓਕੇ ਜੀ ਜੀ ਅੱਛਾ ਮੈਮ, ਬਹੁਤ ਬਹੁਤ ਸ਼ੁਕਰੀਆ ਜੀ ਸਾਰੇ ਨੁਸਖੇ ਤੇ ਟੋਟਕੇ ਦੇਣ ਵਾਸਤੇ, ਫਾਰਮੂਲੇਸ਼ਨ ਸਾਡੇ ਨਾਲ ਸਾਂਝੀ ਕਰਨ ਵਾਸਤੇ। ਅਗਰ ਤੁਹਾਨੂੰ ਕਿਸੇ ਨੇ ਮਿਲਣਾ ਹੋਵੇ ਤੇ ਮਿਲਣ ਦਾ ਕੀ ਢੰਗ ਹੈਗਾ ਮੈਮ? ਤੁਹਾਡੇ ਨਾਲ ਕੰਸਲਟ ਕਰਨਾ ਹੋਵੇ, ਆਪਣੀ ਬਿਮਾਰੀ ਕਿਸੇ ਨਾਲ ਕੋਈ ਡਿਸਕਸ ਕਰਨੀ ਹੋਵੇ, ਸਾਡੇ ਭੈਣ ਨੇ, ਸਾਡੇ ਭਰਾ ਨੇ, ਕਿਸੇ ਨੇ?
ਸਰ, ਪਹਿਲੀ ਗੱਲ ਤਾਂ ਉਹ ਸਾਨੂੰ ਨੰਬਰ ਦਿੱਤੇ ਗਏ ਨੰਬਰਾਂ ਤੇ ਕੰਟੈਕਟ ਕਰਨ। ਮੈਨੂੰ ਉਮੀਦ ਹੁੰਦੀ ਹੈ ਕਿ ਉਹ ਕੰਟੈਕਟ ਕਰਨ ਵਾਲੀ ਆਪਣੇ ਫਾਰਮੂਲਾ ਸਾਡੇ ਕੋਲੋਂ ਲੈ ਲੈਣ ਤੇ ਉਹਨਾਂ ਦਾ ਟ੍ਰੀਟਮੈਂਟ ਘਰ ਵੀ ਹੋ ਸਕਦਾ ਹੈ। ਅਦਰਵਾਈਜ਼ ਸਾਨੂੰ ਉਹ ਮੋਹਾਲੀ ਫੇਜ਼ ਦਸ ਸੈਕਟਰ ਚੌਂਹਠ, ਤੇ ਇਹ ਆਪਣਾ ਐਸ ਸੀ ਐਫ ਇਕਸੱਠ ਹੈਗਾ ਸਰ, ਇੱਥੇ ਸਾਨੂੰ ਮਿਲ ਸਕਦੇ ਆ ਤੇ ਡਿਸਕਸ਼ਨ ਕਰ ਸਕਦੇ ਆ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਹਰਮੀਤ ਜੀ। ਸੋ ਇਹ ਸਨ senior nursing senior nursing officer Harmeet Kaur, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਅਸੀਂ ਘਰ ਦੇ ਵਿੱਚ ਹੀ ਸੈਕੰਡ ਡਿਲੀਵਰੀ ਦਾ ਜੇਕਰ ਚਾਂਸ ਲੈਣਾ ਚਾਹੀਏ ਤਾਂ ਉਹ ਕਿਵੇਂ ਲੈ ਸਕਦੇ ਹਾਂ, ਕੁਦਰਤੀ ਢੰਗ ਨਾਲ ਕਿਵੇਂ ਅਸੀਂ ਚਾਂਸ ਲੈ ਸਕਦੇ ਹਾਂ ਔਰ ਕਿਸ ਤਰੀਕੇ ਨਾਲ ਅਸੀਂ ਖੁਦ ਨੂੰ ਡਿਲੀਵਰੀ ਦੇ ਪਹਿਲਾਂ ਪਹਿਲਾਂ ਅਸੀਂ ਖੁਦ ਨੂੰ ਆਪਣਾ ਤੇ ਆਪਣੇ ਬੱਚੇ ਦਾ ਖਿਆਲ ਹੈ ਜਿਹੜਾ ਉਹ ਰੱਖ ਸਕਦੇ ਹਾਂ। ਉਮੀਦ ਕਰਦੇ ਹਾਂ ਵੀਡੀਓ ਹੋਰਨਾਂ ਵੀਡੀਓ ਦੀ ਤਰ੍ਹਾਂ ਤੁਹਾਨੂੰ ਪਸੰਦ ਆਏਗੀ, ਪਰ ਮੇਰੀ ਚੇਤਾਵਨੀ, ਮੇਰੀ ਅਪੀਲ, ਮੇਰੀ ਦਲੀਲ ਤੁਹਾਨੂੰ ਇਹ ਹੈ, ਕੋਈ ਵੀ ਨੁਸਖਾ, ਕੋਈ ਵੀ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ vaid ਹਕੀਮ ਡਾਕਟਰ ਨਾਲ ਤੁਸੀਂ ਗੱਲ ਜ਼ਰੂਰ ਕਰੋ, ਕੰਸਲਟ ਜ਼ਰੂਰ ਕਰੋ, ਕਿਉਂਕਿ ਆਪਣੀ ਮਰਜ਼ੀ ਨਾਲ ਇਸਤੇਮਾਲ ਕੀਤਾ ਗਿਆ ਕੋਈ ਵੀ ਨੁਸਖਾ, ਕੋਈ ਵੀ ਫਾਰਮੂਲਾ ਤੁਹਾਨੂੰ ਫਾਇਦੇ ਦੀ ਥਾਂ ਤੇ ਨੁਕਸਾਨ ਵੀ ਕਰ ਸਕਦਾ ਹੈ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।